ਮਲੇਰੀਏ ਨੂੰ ਖਤਮ ਕਰਨ ਵਾਲਾ ਪੌਦਾ ਹੈ। ਇਹਦੇ ਆਮ ਤੌਰ ਤੇ ਪੱਤੇ ਯੂਜ਼ ਹੁੰਦੇ ਨੇ। ਇਸ ਨੂੰ ਪੱਤੇ ਨੂੰ ਤੋੜ ਕੇ ਸੁਕਾ ਲਿਆ ਜਾਵੇ, ਉਸ ਤੋਂ ਬਾਅਦ ਪਾਊਡਰ ਬਣਾ ਲਿਆ ਜਾਵੇ। ਉਹ ਸਲਫਾਸ ਦਾ ਅਲਟਰਨੇਟ ਹੈ। ਕਣਕ ਵਿੱਚ ਜਿਹੜੀ ਸੁਸਰੀ ਵਗੈਰਾ ਹੈ, ਕੀੜੇ ਨੇ, ਉਹਨਾਂ ਨੂੰ ਰਫਾ ਦਫਾ ਕਰਨ ਵਿੱਚ ਇਹ ਪਲਾਂਟ ਜਿਹੜਾ ਹੈ ਬਹੁਤ ਅਹਿਮ ਹੈ ਪਲਾਂਟ ਹੈ।
ਮਰਦਾਨਾ ਤਾਕਤ ਲਈ ਵੀ ਕਿਹਾ ਜਾਂਦਾ ਇਹਨੂੰ ਬੜਾ ਵਰਤਦੇ।
ਬਿਲਕੁਲ ਬਿਲਕੁਲ ਕਿਹਾ ਜਾਂਦਾ ਹੈ।
ਹਾਂਜੀ।
ਸਫੈਦ ਮੁਸਲੀ ਆਮ ਤੌਰ ਤੇ ਇਹਦਾ ਜਿਹੜਾ ਪਾਊਡਰ ਹੈ, ਦੁੱਧ ਨਾਲ ਜਾਂ ਗਰਮ ਪਾਣੀ ਨਾਲ ਰਾਤ ਵੇਲੇ ਲਿਆ ਜਾਵੇ ਤਾਂ ਬੜਾ ਲਾਭਕਾਰੀ ਸਾਬਤ ਹੁੰਦਾ।
ਹਾਂਜੀ ਜੀ।
ਹਲਦੀ ਦੀ ਉੱਥੇ ਤਾਂ ਚਾਹ ਵੀ ਲੱਗ ਗਏ ਪੀਣ ਉਹ।
ਅੱਛਾ,
ਹਾਂਜੀ, ਜ਼ਿਆਦਾ ਇਹ ਚੀਜ਼ਾਂ ਪ੍ਰਫੁੱਲਤ ਹੋ ਰਹੀਆਂ ਜਿਹੜੀਆਂ ਆਪਣੇ।
ਤੇ ਅਸੀਂ ਗ੍ਰੀਨ ਟੀ ਵੱਲ ਹੋ ਗਏ।
ਆਪਾਂ ਗ੍ਰੀਨ ਟੀ ਵੱਲ ਹੋ ਗਏ ਜੀ। ਹਾਂਜੀ।
ਫਲੈਰੀ ਉਹ ਜਿਹੜੇ ਚਿੱਟੇ ਚਿੱਟੇ ਦਾਗ ਪੈ ਜਾਂਦੇ।
ਚਿੱਟੇ ਫਲਵੈਰੀ ਜਿਹੜੀ ਹੈ, ਉਹ ਚਿੱਟੇ ਦਾਗ ਪੈ ਜਾਂਦੇ ਨੇ, ਉਹਨਾਂ ਨੂੰ ਵਧੀਆ ਢੰਗ ਨਾਲ ਇਹ ਰਫਾ ਦਫਾ ਕਰਨ ਵਿੱਚ ਬੜੀ ਅਹਿਮ ਭੂਮਿਕਾ ਅਦਾ ਕਰਦੀ ਹੈ।
ਹਾਂ, ਇਹਦਾ ਕੋਈ ਫਲ ਵੀ ਹੁੰਦਾ ਕਿ ਸਿਰਫ ਪੱਤਿਆਂ ਦਾ ਹੀ?
ਇਹਦਾ ਫਲ ਹੁੰਦਾ ਹੈ।
ਹੂੰ
ਸਰਬਗੰਧਾ ਸਾਡੇ ਬੀਪੀ ਨੂੰ ਕੰਟਰੋਲ ਕਰਦਾ ਹੈ ਤੇ ਬਹੁਤ ਅੱਛਾ ਪਲਾਂਟ ਹੈ।
ਹੂੰ
ਰੈੱਡ ਲਿਸਟਡ ਪਲਾਂਟ ਹੈ, ਪਰ ਸਾਡਾ ਇਹ ਗ੍ਰੀਨ ਲਿਸਟਡ ਪਲਾਂਟ ਹੈ।
ਹੂੰ। ਅੱਛਾ।
ਬਾਂਝਪਨ ਦੀ ਸਮੱਸਿਆ ਨੂੰ ਖਤਮ ਕਰਨ ਲਈ ਸਾਡੇ ਕੋਲੇ ਬਹੁਤ ਵਧੀਆ ਪਲਾਂਟ ਨੇ।
ਹੂੰ।
ਹਾਂ, ਸਾਡੇ ਕੋਲ ਸ਼ਿਵਲਿੰਗੀ ਹੈ। ਸ਼ਿਵਲਿੰਗੀ, ਪੁੱਤਰਨਜੀਵਾ, ਜਦੋਂ ਇਹਨਾਂ ਦਾ ਮਿਕਸਚਰ ਕਰਕੇ ਪਾਊਡਰ ਤਿਆਰ ਕੀਤਾ ਜਾਂਦਾ ਹੈ, ਡਾਕਟਰਾਂ ਦੇ ਮੁਤਾਬਕ ਇਹ ਬੜਾ ਲਾਭਕਾਰੀ ਸਾਬਤ ਹੁੰਦਾ ਹੈ।
ਹਰੜ, ਬਹੇੜਾ, ਆਂਵਲਾ, ਇਹਨਾਂ ਦੇ ਕੀ ਫਾਇਦਾ ਨੇ, ਕੀ ਨਹੀਂ ਹੈ, ਇਹਨਾਂ ਬਾਰੇ ਇਹਨਾਂ ਨੇ ਦੱਸਿਆ।
ਹਰੜ। ਹਾਂ।
ਉਸ ਤੋਂ ਬਾਅਦ ਮੇਰੀ ਦਿਲਚਸਪੀ ਇਹਦੇ ਵੱਲ ਪੈ ਗਈ।
ਹੂੰ। ਅੱਕਰਕਾਰਾ।
ਅੱਕਰਕਾਰਾ ਪਲਾਂਟ ਜਿਹੜਾ ਹੈਗਾ, ਉਹ ਸਾਡੇ ਦੰਦਾਂ ਦੀ ਸਾਂਭ ਸੰਭਾਲ ਵਾਸਤੇ ਬਹੁਤ ਵਧੀਆ ਪਲਾਂਟ।
ਹੂੰ। ਹਾਂ, ਅਤੇ ਪਹਿਲੀ ਵਾਰੀ ਦੇਖਿਆ।
ਇਨਸੂਲਿਨ ਪਲਾਂਟ ਜਿਹੜਾ ਹੈ, ਇਨਸੂਲਿਨ ਨੂੰ ਵਧਾਉਣ ਦੇ ਜਾਂ ਸ਼ੂਗਰ ਨੂੰ ਖਤਮ ਕਰਨ ਦੇ ਕੰਮ ਆਉਂਦੀ ਹੈ।
ਹੂੰ। ਵਾਹ ਵਾਹ।
ਜਾਂਦਾ
ਪਰ ਕਹਿੰਦੇ ਇਹਦਾ ਜਿਹੜਾ ਦੁੱਧ ਨਿਕਲਦਾ ਬੜਾ ਖਤਰਨਾਕ ਹੈ,
ਪਾਇਲ ਵਿੱਚ ਇਸਤੇਮਾਲ ਹੁੰਦਾ ਹੈ, ਜਿਹੜੀਆਂ ਸਾਡੀਆਂ ਮੱਸੇ ਵਾਲੀ ਉਹ ਹੋ ਜਾਂਦੀ ਹੈ, ਉਹ ਉਹਦੇ ਨੂੰ ਕਾਫੀ ਹੱਦ ਤੱਕ ਠੀਕ ਕਰਦਾ ਹੈ।
ਪਾਇਲਸ 'ਚ ਹੁੰਦਾ। ਹਾਂਜੀ ਹਾਂਜੀ, ਮੌਕੇ ਵਾਲੀ ਬਵਾਸੀਰ ਜਿਹਨੂੰ ਕਹਿੰਦੇ।
ਪਰ ਫਿਰ ਉੱਥੇ ਤੀਜੀ ਵਾਰੀ ਫਿਰ ਦੁਹਰਾ ਰਿਹਾ ਹਾਂ ਕਿ ਡਾਕਟਰ ਤੋਂ ਪੁੱਛ ਕੇ ਕਿ ਕਿੰਨੀ ਮਾਤਰਾ ਵਿੱਚ ਕਿੱਦਾਂ ਲੈਣਾ ਹੈ।
ਹਾਂ, ਫੇਰ ਵਰਤਣਾ।
ਗੁਣ ਜ਼ਰੂਰ ਦੱਸ ਰਿਹਾ ਹਾਂ, ਕੁਝ ਸਾਈਡ ਇਫੈਕਟ ਵੀ ਦੱਸਾਂਗਾ, ਪਰ ਡਾਕਟਰ ਦੀ ਸਲਾਹ ਤੋਂ ਬਿਨਾਂ ਇਹ ਚੀਜ਼ਾਂ ਦਾ ਯੂਜ਼ ਸਾਨੂੰ ਨਹੀਂ ਕਰਨਾ ਚਾਹੀਦਾ, ਸਾਡੇ ਭਲੇ ਦੀ ਗੱਲ ਹੈ।
ਹਾਂ ਹਾਂ, ਬਿਲਕੁਲ ਨਹੀਂ ਲੈਣਾ, ਨਹੀਂ ਕਰਨਾ। ਇਹ ਸਭ ਐਕਸ਼ਨ ਦੇਖ ਕੇ ਤੁਹਾਡੇ ਦਿਮਾਗ 'ਚ ਕਈ ਕੁਛ ਆ ਰਿਹਾ ਹੋਵੇਗਾ ਕਿ ਮੇਰੀ ਓਪਨਿੰਗ ਇੰਟਰੋਡਕਸ਼ਨ ਦੇ ਵਿੱਚ ਮੈਨੂੰ ਖਾਂਸੀ ਆ ਗਈ, ਮੈਨੂੰ ਛਿੱਕ ਆ ਗਈ, ਮੈਨੂੰ ਖਾਰਿਸ਼ ਹੋ ਗਈ, ਮੇਰਾ ਪੇਟ ਗੈਸ ਨਾਲ ਫੁੱਲ ਗਿਆ, ਮੇਰੇ ਛਾਤੀ ਤੇ ਜਲਨ ਹੋਣ ਲੱਗ ਪਈ। ਸ਼ੁਕਰ ਹੈ ਐਸਾ ਕੁਝ ਨਹੀਂ ਹੈ। ਇਹ ਸਭ ਕੁਝ ਰੋਜ਼ਮਰਰਾ ਦੀ ਜ਼ਿੰਦਗੀ 'ਚ ਤੁਹਾਡੇ ਨਾਲ, ਮੇਰੇ ਨਾਲ ਜਾਂ ਫਿਰ ਆਪਣੇ ਨਜ਼ਦੀਕੀਆਂ ਦੇ ਨਾਲ ਕਈ ਵਾਰੀ ਹੁੰਦਾ ਹੀ ਰਹਿੰਦਾ, ਪਰ ਅਸੀਂ ਅਣਜਾਣ ਹਾਂ। ਅਸੀਂ ਭੱਜੇ ਜਾਂਦੇ ਹਾਂ ਮੈਡੀਕਲ ਸਟੋਰ ਦੇ ਉੱਤੇ, ਅਸੀਂ ਭੱਜੇ ਜਾਂਦੇ ਡਾਕਟਰ ਕੋਲ, ਉਹ ਨਬਜ਼ ਵੇਖਦਾ, ਹਾਰਟ ਬੀਟ ਚੈੱਕ ਕਰਦਾ ਅਤੇ ਪੈਨ ਚਲਾਉਂਦਾ ਐ ਕਰਕੇ ਫਟਾਫਟ ਐਡੀ ਪੱਟੀ ਕੱਢ ਕੇ ਜਿਹੜੀ ਚਿੱਟ ਉਹ ਦੇ ਦਿੰਦਾ, ਭਾਈ ਕਾਊਂਟਰ ਤੇ ਜਾਓ ਤੇ 1000 2000 ਦੀ ਦਵਾਈ ਲਵੋ ਤੇ 700 ਰੁਪਏ ਮੇਰੀ ਫੀਸ ਦੇਵੋ ਤੇ ਸਤਿ ਸ੍ਰੀ ਅਕਾਲ, 3 ਦਿਨਾਂ ਨੂੰ ਫੇਰ ਵਿਖਾ ਜਿਓ।
ਅੱਜ ਅਸੀਂ ਅਜਿਹੇ ਬਗੀਚੇ ਦੇ ਵਿੱਚ ਮੌਜੂਦ ਹਾਂ ਜਿਸ ਨੂੰ ਦੇਖ ਕੇ ਸ਼ਾਇਦ ਤੁਹਾਡਾ ਖਿਆਲ ਆਂਦਾ ਹੋਵੇ ਕਿ ਅਸੀਂ ਕਿਸੇ ਪਹਾੜੀ ਇਲਾਕੇ 'ਚ ਆ ਗਏ ਹਾਂ। ਤੁਹਾਨੂੰ ਲੱਗਦਾ ਹੋਵੇ ਕਿ ਅਸੀਂ ਕਿਸੇ ਆਯੁਰਵੇਦਾ ਦੇ ਬਹੁਤ ਵਿਸ਼ਾਲ ਸੈਂਟਰ ਤੇ ਆ ਗਏ ਹਾਂ, ਪਰ ਵਾਕਈ ਹੀ ਇਹ ਬਹੁਤ ਜ਼ਿਆਦਾ ਵਿਸ਼ਾਲ ਤੇ ਨਹੀਂ, ਪਰ ਵਿਸ਼ਾਲਾਂ ਨਾਲੋਂ ਕਿਤੇ ਵਿਸ਼ਾਲ ਹੈ। ਆਖਰਕਾਰ ਇਸ ਬਗੀਚੇ ਦੀ ਕੀ ਖਾਸੀਅਤ ਹੈ, ਇਸ ਦੇ ਵਿੱਚ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਜਿਸ ਦੇ ਨਾਲ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਬਿਨਾਂ ਪੈਸੇ ਖਰਚੇ, ਬਿਨਾਂ ਸਾਈਡ ਇਫੈਕਟ ਦੇ ਤੰਦਰੁਸਤ ਹੋ ਸਕਦੇ ਹਾਂ। ਸੋ ਆਓ ਚੱਲਦੇ ਹਾਂ, ਤੁਹਾਨੂੰ ਆਯੁਰਵੈਦਿਕ ਦੀ ਰੰਗੀਨ ਦੁਨੀਆ ਦੇ ਵਿੱਚ ਲੈ ਕੇ ਚੱਲਦੇ ਹਾਂ ਜੀ। ਸੋ ਜੀ ਹੁਣ ਵੇਲਾ ਹੈ ਉਸ ਸ਼ਖਸ ਨਾਲ ਮਿਲਾਉਣ ਦਾ ਜਿਸ ਨੇ ਇਸ ਸਾਰੇ ਆਯੁਰਵੇਦਾ ਦੇ ਖਜ਼ਾਨੇ ਨੂੰ ਸਾਂਭ ਕੇ ਰੱਖਿਆ ਹੋਇਆ ਹੈ ਔਰ ਲਗਾਤਾਰ ਇਸ ਨੂੰ ਪ੍ਰਫੁੱਲਤ ਕਰ ਰਹੇ ਨੇ। ਪੇਸ਼ੇ ਤੋਂ ਤਾਂ ਮੈਂ ਦੱਸਿਆ ਤੁਹਾਨੂੰ ਉਹ ਮਾਸਟਰ ਨੇ, ਪੰਜਾਬੀ ਦੇ ਉਹ ਟੀਚਰ ਰਹਿ ਚੁੱਕੇ ਨੇ, ਪਰ ਪੰਜਾਬੀ ਪੜ੍ਹਾਉਣ ਦੇ ਨਾਲ ਨਾਲ ਉਹਨਾਂ ਨੂੰ ਅਜਿਹਾ ਸ਼ੌਂਕ ਜਾਗਿਆ ਕਿ ਮੋਕਰ ਹੀ ਪੰਜਾਬ ਦੀ ਆਯੁਰਵੈਦਿਕ ਪ੍ਰਥਾ ਨੂੰ ਉਹਨਾਂ ਨੇ ਬਚਾਉਣ ਦਾ ਜ਼ਿੰਮਾ ਆਪਣੇ ਮੋਢਿਆਂ ਦੇ ਉੱਤੇ ਚੁੱਕ ਲਿਆ ਤੇ ਹੁਣ ਪੂਰੇ ਪੰਜਾਬ ਦੇ ਵਿੱਚ ਉਸ ਦਾ ਬੂਟਾ ਜਿਹੜਾ ਲਾਉਂਦੇ ਹੋਏ ਦਿਖਾਈ ਦੇ ਰਿਹਾ। ਆਓ ਗੱਲ ਕਰਦੇ ਹਾਂ ਓਮ ਪ੍ਰਕਾਸ਼ ਜੀ ਨਾਲ। ਸਤਿ ਸ਼੍ਰੀ ਅਕਾਲ ਓਮ ਪ੍ਰਕਾਸ਼ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ।
ਹਾਂ, ਜੀ, ਇਹ ਉਹ ਸ਼ਖਸ ਨੇ ਜਿਨ੍ਹਾਂ ਦੀ ਉਮਰ ਲਗਭਗ 70 ਦੇ ਲਾਗੇ ਚਾਗੇ ਹੈ, ਪਰ ਇਹ ਦੇਖੋ ਪੂਰੇ ਫਿੱਟ ਫੁੱਟ ਪਏ ਨੇ, ਕਿਉਂਕਿ ਇਹਨਾਂ ਦੀ ਸਿਹਤ ਦਾ ਇੱਕੋ ਰਾਜ਼ ਹੈ, ਇਹਨਾਂ ਦੀ ਕੁਦਰਤੀ ਜਿਹੜੀ ਹੈ ਆਯੁਰਵੇਦਾ ਦੀ ਖੇਤੀ ਹੈ।
ਤੁਸੀਂ ਆਏ ਇੱਥੇ।
ਸੋ ਆਓ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਮੈਨੂੰ ਦੱਸੋ ਜਰਾ ਇਹਦੇ 'ਚ ਇਹ ਸਭ ਤੋਂ ਪਹਿਲਾਂ ਜਿਹੜਾ ਨਿੱਕਾ ਜਿਹਾ ਬੂਟਾ ਹੈ, ਇਹ ਕੀ ਹੈ ਜੀ? ਕਮਲੇਗ?
ਇਹ ਕਾਲਮੇਘ ਹੈ।
ਕਾਲਮੇਘ।
ਕਾਲਮੇਘ ਜਿਹੜਾ ਹੈਗਾ ਉਹ ਸਾਡੇ ਮਲੇਰੀਏ ਨੂੰ ਖਤਮ ਕਰਨ ਵਾਲਾ ਪੌਦਾ ਹੈ। ਇਹਦੇ ਆਮ ਤੌਰ ਤੇ ਪੱਤੇ ਯੂਜ਼ ਹੁੰਦੇ ਨੇ। ਬੂਟਿਆਂ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਇਹ ਚੀਜ਼ ਬੜੀ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਮੈਂ ਇੱਕ ਪ੍ਰਾਧਿਆਪਕ ਰਿਹਾ ਹਾਂ, ਮੈਂ ਡਾਕਟਰ ਨਹੀਂ ਹਾਂ, ਮੈਂ ਕਲਟੀਵੇਟਰ ਹਾਂ ਇਹਨਾਂ ਦਾ। ਪਰ ਮੈਂ ਇਹਨਾਂ ਦੀ ਕਲਟੀਵੇਸ਼ਨ ਬਾਰੇ, ਇਹਨਾਂ ਦੇ ਗੁਣਾਂ ਬਾਰੇ, ਇਹਨਾਂ ਦੇ ਸਾਈਡ ਇਫੈਕਟਸ ਬਾਰੇ ਜ਼ਰੂਰ ਦੱਸ ਸਕਦਾ ਹਾਂ। ਪਰ ਅਗਰ ਇਹ ਪਲਾਂਟਸ ਆਯੁਰਵੈਦਿਕ ਡਾਕਟਰਾਂ ਦੇ ਮਾਰਗਦਰਸ਼ਨ ਵਿੱਚ ਲਏ ਜਾਣ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਵੇਗੀ।
ਵਾਹ, ਸੋਨੇ ਤੇ ਸੁਹਾਗਾ ਵਾਕਈ ਜੀ। ਸੋ ਕਲਟੀਵੇਸ਼ਨ ਕਰਨਾ, ਉਸ ਨੂੰ ਸੰਭਾਲ ਕੇ ਰੱਖਣਾ ਬਹੁਤ ਕੁਛ ਹੈ। ਸੋ ਆ ਕੁਛ ਸੈਂਟਡ ਕੀ ਲਿਖਿਆ ਜੀ?
ਇਹ ਸੈਂਟਡ ਜਰੇਨੀਅਮ ਹੈ।
ਜਰੇਨੀਅਮ। ਇਹਦਾ ਕੀ ਮਤਲਬ ਹੈ?
ਇਹ ਬਹੁਤ ਸਾਡਾ ਰੇਅਰ ਪਲਾਂਟ ਹੈ। ਤੇ ਇਹਦਾ ਆਮ ਤੌਰ ਤੇ ਜਿਹੜਾ ਪਰਫਿਊਮ ਹੈ ਉਹਦੇ ਵਾਸਤੇ ਇਹਦਾ ਯੂਜ਼ ਹੁੰਦਾ ਹੈ।
ਪਰਫਿਊਮ ਜਿਹੜਾ ਆਪਾਂ ਸਪਰੇਅ ਲਾਈਦਾ ਉਹਦੇ ਵਾਸਤੇ।
ਮਹਿੰਗਾ ਮਹਿੰਗਾ ਪਲਾਂਟ ਹੈ। ਪਰਫਿਊਮ ਜਿਹੜਾ ਅਸੀਂ ਲਾਉਂਦੇ ਹਾਂ।
ਖੁਸ਼ਬੂ ਹੋਏਗੀ ਇਹਦੇ 'ਚ?
ਖੁਸ਼ਬੂ ਹੈ ਇਹਦੇ 'ਚ।
ਲੋ ਜੀ, ਮੈਂ ਵੀ ਲਾ ਕੇ ਵੇਖਾਂ।
ਹੈਗੀ ਤੇ ਹੈ, ਹਲਕੀ ਹਲਕੀ ਹੈ, ਪਰ ਹੈਗੀ ਜ਼ਰੂਰ ਹੈ।
ਜਦੋਂ ਇਹ ਪੁਰਾਣਾ ਪੌਦਾ ਹੋ ਜਾਏਗਾ, ਇਹਦੇ ਵਿੱਚ ਜਿਹੜਾ ਪਰਫਿਊਮ ਉਹ ਅੰਸ਼ ਹੈ, ਐਰੋਮੈਟਿਕ ਅੰਸ਼ ਹੈ, ਉਹ ਜ਼ਿਆਦਾ ਨਜ਼ਰ ਆਏਗਾ।
ਹਾਂਜੀ, ਹਾਂ ਹਾਂ, ਜ਼ਿਆਦਾ ਨਜ਼ਰ ਆਏਗਾ।
ਜਦੋਂ ਤੁਸੀਂ ਕ੍ਰਸ਼ ਕਰੋਗੇ ਤਾਂ ਜ਼ਿਆਦਾ ਤੁਹਾਨੂੰ ਨਜ਼ਰ ਆਏਗਾ।
ਹੂੰ ਹੂੰ
ਤਾਂ ਇਹ ਸਾਡਾ ਸੈਂਟਰਡ ਜਰੇਨੀਅਮ ਹੈ। ਸੈਂਟਰਡ ਜਰੇਨੀਅਮ ਤੋਂ ਬਾਅਦ ਜਿਹੜਾ ਅਗਲਾ ਪੌਦਾ ਹੈ, ਉਹ ਸਾਡਾ ਹੈ ਮੰਡੂਕ ਪਰਨੀ।
ਹੂੰ
ਮੰਡੂਕ ਪਰਨੀ, it recalls the memory power.
ਜੀ, ਅੱਛਾ
ਇਸ ਨੂੰ ਬ੍ਰਹਮੀ ਵੀ ਕਿਹਾ ਜਾਂਦਾ ਹੈ। ਹਿਮਾਚਲ ਦੇ ਖੇਤਰ ਵਿੱਚ, ਹਿਮਾਚਲ ਪ੍ਰਦੇਸ਼ ਵਿੱਚ ਕੁਝ ਲੋਕ ਇਸ ਨੂੰ ਕਹਿੰਦੇ ਨੇ ਬ੍ਰਹਮੀ ਹੈ, ਪਰ ਐਕਚੁਅਲੀ ਇਹ ਬ੍ਰਹਮੀ ਨਹੀਂ, ਇਹ ਮੰਡੂਕ ਪਰਨੀ ਹੈ।
ਅੱਛਾ, ਹੂੰ
ਨੀਰ ਬ੍ਰਹਮੀ ਤੇ ਬ੍ਰਹਮੀ, ਮੰਡੂਕ ਪਰਨੀ, ਤਕਰੀਬਨ ਇਹਨਾਂ ਦਾ ਜਿਹੜਾ ਗੁਣ ਹੈ ਉਹ ਬਰਾਬਰ ਹੈ, ਪਰ it recalls the memory power, memory power ਨੂੰ ਐਨਹਾਂਸ ਕਰਨ ਵਾਲਾ ਪਲਾਂਟ ਹੈ, ਪਰ ਨਾਂ ਹੈ ਇਹਦਾ ਮੰਡੂਕ ਪਰਨੀ।
ਹਾਂ, ਅੱਛਾ ਜੀ, ਜਿਹਦੇ ਨਾਲ ਕਿ ਦਿਮਾਗੀ ਸ਼ਕਤੀ ਜਿਹੜੀ ਵੱਧਦੀ ਹੈ।
ਯੈਸ, ਬਿਲਕੁਲ।
ਤੇ ਉਹ ਪਿੱਛੇ ਦਰਖਤ ਜੇ ਕੀ ਜੇ ਨਿਰਗੁੰਡੀ?
ਇਹ ਜਿਹੜੇ ਹੈ ਇਹ ਨਿਰਗੁੰਡੀ ਹੈ।
ਹਾਂ,
ਨਿਰਗੁੰਡੀ ਜਿਹੜਾ ਹੈਗਾ ਇਹ ਬਹੁਤ ਵਧੀਆ
ਪੱਤਿਆਂ ਨੂੰ ਫੋਕਸ।
ਪਲਾਂਟ ਹੈ। ਕਣਕ ਵਿੱਚ ਸਲਫਾਜ ਪਾਉਂਦੇ ਹਾਂ ਅਸੀਂ।
ਹਾਂ ਹਾਂ ਹਾਂ
ਅਗਰ 15 ਮਈ ਤੋਂ ਲੈ ਕੇ 15 ਜੂਨ ਤੱਕ ਇਸ ਨੂੰ ਪੱਤੇ ਨੂੰ ਤੋੜ ਕੇ ਸੁਕਾ ਲਿਆ ਜਾਵੇ, ਉਸ ਤੋਂ ਬਾਅਦ ਪਾਊਡਰ ਬਣਾ ਲਿਆ ਜਾਵੇ, ਉਹ ਸਲਫਾਸ ਦਾ ਅਲਟਰਨੇਟ ਹੈ। ਕਣਕ ਵਿੱਚ ਜਿਹੜੀ ਸੁਸਰੀ ਵਗੈਰਾ ਹੈ, ਕੀੜੇ ਨੇ, ਉਹਨਾਂ ਨੂੰ ਰਫਾ ਦਫਾ ਕਰਨ ਵਿੱਚ ਇਹ ਪਲਾਂਟ ਜਿਹੜਾ ਹੈ ਬਹੁਤ ਅਹਿਮ ਹੈ। ਇਸ ਤੋਂ ਬਿਨਾਂ ਇਹ ਵੀਟ ਐਲਰਜੀ ਵਾਸਤੇ ਪਲਾਂਟ ਬਹੁਤ ਵਧੀਆ ਹੈ।
ਹਾਂ,
ਆਮ ਤੌਰ 'ਤੇ ਜਦੋਂ ਸਾਡੇ ਸੋਜਸ ਹੁੰਦੀ ਹੈ, ਅਸੀਂ ਇਸਦਾ ਗਰਮ ਪਾਣੀ ਕਰਦੇ ਹਾਂ, ਟਕੋਰ ਇਹਦੀ ਕੀਤੀ ਜਾਂਦੀ ਹੈ, ਇਹਨੂੰ ਉਬਾਲ ਕੇ ਕੀਤੀ ਜਾਂਦੀ ਹੈ
ਇਹਨੂੰ ਉਬਾਲ ਕੇ। ਪਰ ਮੈਨੂੰ ਸਭ ਤੋਂ ਵੀ ਵਧੀਆ ਉਹ ਕੰਮ ਲੱਗਾ ਜਦੋਂ ਇਹਨੂੰ ਤੁਸੀਂ ਪਾਊਡਰ ਬਣਾ ਕੇ ਕਣਕ ਦੇ ਵਿੱਚ ਪਾ ਲਓ, ਤਾਂ ਅਸੀਂ ਕਿੰਨਾ ਸ਼ੁੱਧ ਖਾਣਾ ਖਾ ਸਕਾਂਗੇ।
ਕਣਕ ਵਿੱਚ, ਕਿਉਂਕਿ ਅੱਜ ਅਸੀਂ ਜਿਹੜੀ ਕਣਕ ਹੈ ਜ਼ਹਿਰ ਖਾ ਰਹੇ ਹਾਂ ਸਲਫਾਸ ਦੇ ਰੂਪ ਵਿੱਚ।
ਹੂੰ ਬਿਲਕੁਲ ਬਿਲਕੁਲ,
ਨੈਚੁਰਲ ਜਿਹੜੀ ਹੈ ਦਵਾਈ, ਜਦੋਂ ਇਸ ਨੂੰ ਪਾਵਾਂਗੇ, ਪਰ ਤਕਰੀਬਨ 1 ਕੁਇੰਟਲ ਵਿੱਚ ਇਹ 100 ਗ੍ਰਾਮ ਇਹਦਾ ਪਾਊਡਰ ਪਾ ਕੇ ਪਾ ਦਿਓ ਤੇ ਜਿਹੜੇ ਕੀੜੇ ਨੇ ਉਹ ਬਿਲਕੁਲ ਨਹੀਂ ਲੱਗਣਗੇ, ਸੁਸਰੀ ਵਗੈਰਾ ਬਿਲਕੁਲ ਨਹੀਂ ਲੱਗੇਗੀ।
ਬਸ। ਹੂੰ ਹੂੰ ਕੀ ਬਾਤ ਹੈ ਜੀ, ਕੀ ਬਾਤ ਹੈ। ਦੇਖੋ ਕੁਦਰਤ ਦੀ ਦੇਣ।
ਇਹ ਹੈ। ਅੱਗੇ ਆ ਜਾਓ। ਅਗਲਾ ਪਲਾਂਟ ਸਾਡੇ ਕੋਲ ਬਾਵਚੀ ਹੈ। ਸਾਡੇ ਫਲਵੈਰੀ ਹੋ ਜਾਂਦੀ ਹੈ।
ਹੂੰ
ਫਲਵੈਰੀ ਨੂੰ ਠੀਕ ਕਰਨ ਲਈ ਇਹ ਜਿਹੜੇ ਬੀਜ ਨੇ, ਬੀਜਾਂ ਦਾ ਪਾਊਡਰ ਹੈ, ਇਹ ਬਹੁਤ ਵਧੀਆ ਹੈ।
ਹੂੰ ਫਲੈਰੀ ਉਹ ਜਿਹੜੇ ਚਿੱਟੇ ਚਿੱਟੇ ਦਾਗ ਪੈ ਜਾਂਦੇ।
ਚਿੱਟੇ ਫਲਵੈਰੀ ਜਿਹੜੀ ਹੈ ਉਹ ਚਿੱਟੇ ਦਾਗ ਪੈ ਜਾਂਦੇ ਨੇ, ਉਹਨਾਂ ਨੂੰ ਵਧੀਆ ਢੰਗ ਨਾਲ ਇਹ ਰਫਾ ਦਫਾ ਕਰਨ ਵਿੱਚ ਬੜੀ ਅਹਿਮ ਭੂਮਿਕਾ ਅਦਾ ਕਰਦੀ ਹੈ।
ਹਾਂ, ਇਹਦਾ ਕੋਈ ਫਲ ਵੀ ਹੁੰਦਾ ਕਿ ਸਿਰਫ ਪੱਤਿਆਂ ਦਾ ਹੀ?
ਇਹਦਾ ਫਲ ਹੁੰਦਾ ਹੈ। ਅਸੀਂ ਇਸ ਤੋਂ ਕੁਝ ਟਾਈਮ ਬਾਅਦ ਇਹ ਫਲ ਆਏਗਾ, ਫਲ ਨੂੰ ਅਸੀਂ ਤੋੜਾਂਗੇ ਤੇ ਇਕੱਠਾ ਕਰ ਲਾਂਗੇ ਬਾਕੀ ਸਕੂਲਾਂ ਨੂੰ ਪੌਦੇ ਦੇਣ ਲਈ।
ਹੂੰ ਅੱਛਾ, ਤੇ ਫਿਰ ਇਹ ਕਿਸ ਤਰ੍ਹਾਂ ਇਹਦਾ ਇਲਾਜ ਕੀਤਾ ਜਾਂਦਾ? ਕੋਈ ਇਹਦੀ ਮੈਡੀਸਿਨ ਬਣਦੀ ਹੈ ਫਰੂਟ ਦੀ ਕਿ ਪੱਤਿਆਂ ਦੀ?
ਮੈਂ ਪਹਿਲਾਂ ਹੀ ਦੱਸਿਆ ਸੀ ਕਿ ਹਾਲਾਂਕਿ ਇਹਦੇ ਜਿਹੜਾ ਸੀਡਸ ਦਾ ਪਾਊਡਰ ਹੈ ਉਹ ਯੂਜ਼ ਹੁੰਦਾ ਹੈ, ਪਰ ਮੈਂ ਪਹਿਲਾਂ ਹੀ ਕਿਹਾ ਹੈ ਕਿ ਇਹਨਾਂ ਦਾ ਜਿਹੜਾ ਪ੍ਰਯੋਗ ਹੈ ਹਰਬਲ ਪਲਾਂਟਸ ਦਾ, ਉਹ ਡਾਕਟਰ ਦੱਸੇਗਾ ਡੋਜ਼ ਕਿੰਨੀ ਹੈ, ਕੀ ਲੈਣਾ ਹੈ, ਕਿਹੜਾ ਪਾਰਟ ਲੈਣਾ ਹੈ।
ਅੱਛਾ, ਦਵਾਈ ਬਣਾਉਣ ਪਿੱਛੇ ਉਹ ਡਾਕਟਰ ਦੱਸੇਗਾ। ਹਾਂ, ਹੂੰ
ਪਹਿਲਾਂ ਦੱਸਿਆ ਹੈ ਕਿ I am the cultivator, ਮੈਂ ਕਲਟੀਵੇਸ਼ਨ ਦੇ ਤੌਰ 'ਤੇ ਇਹ ਚੀਜ਼ ਦੱਸ ਰਿਹਾ ਹਾਂ।
ਬਿਲਕੁਲ, cultivator, ਠੀਕ ਹੈ।
ਤਾਂ ਗੁਣ ਜ਼ਰੂਰ ਦੱਸ ਰਿਹਾ, ਕੁਝ ਸਾਈਡ ਇਫੈਕਟ ਵੀ ਦੱਸਾਂਗਾ, ਪਰ ਡਾਕਟਰ ਦੀ ਸਲਾਹ ਤੋਂ ਬਿਨਾਂ ਇਹ ਚੀਜ਼ਾਂ ਦਾ ਯੂਜ਼ ਸਾਨੂੰ ਨਹੀਂ ਕਰਨਾ ਚਾਹੀਦਾ, ਸਾਡੇ ਭਲੇ ਦੀ ਗੱਲ ਹੈ।
ਹਾਂ। ਹਾਂ, ਬਿਲਕੁਲ ਨਹੀਂ ਲੈਣਾ, ਨਹੀਂ ਕਰਨਾ
ਇਹ ਸਾਡਾ ਜਿਹੜਾ ਪਲਾਂਟ ਹੈ, ਇਹ ਪੂਰੇ ਭਾਰਤ ਵਰਸ਼ ਵਿੱਚ ਜਾਂ ਪੂਰੇ ਵਰਲਡ ਲੈਵਲ ਤੇ ਅਗਰ ਇਹ ਪੇਸਟ ਵਿੱਚ ਨਹੀਂ ਪੈਂਦਾ ਤਾਂ ਉਹ ਪੇਸਟ ਪੇਸਟ ਨਹੀਂ ਹੈ।
ਜੀ।
ਬਹੁਤ ਵਧੀਆ ਪਲਾਂਟ ਹੈ।
ਇਹਦਾ ਨਾਂ ਕੀ ਹੈ ਜੀ?
ਇਹਦਾ ਨਾਮ ਹੈ ਅਕਰਕਰਾ।
ਅੱਕਰਕਾਰਾ।
ਅਕਰਕਰਾ ਪਲਾਂਟ ਜਿਹੜਾ ਹੈਗਾ, ਉਹ ਸਾਡੇ ਦੰਦਾਂ ਦੀ ਸਾਂਭ ਸੰਭਾਲ ਵਾਸਤੇ ਬਹੁਤ ਵਧੀਆ ਪਲਾਂਟ।
ਹਾਂ, ਆ ਤਾਂ ਪਹਿਲੀ ਵਾਰੀ ਦੇਖਿਆ।
ਬਿਲਕੁਲ ਜੀ, ਇਹ ਕੁਛ ਇੱਥੇ ਇਹੋ ਜਿਹੇ ਪਲਾਂਟ ਨੇ ਜਿਹੜੇ ਕਿ ਬੜੇ ਰੇਅਰ ਨੇ।
ਹਾਂ
ਇਹ ਪਲਾਂਟ ਨੇ ਜਿਨ੍ਹਾਂ ਦੇ ਫੁੱਲ ਅੱਜ ਕੱਲ੍ਹ ਨਜ਼ਰ ਆ ਰਹੇ ਨੇ।
ਹਾਂਜੀ।
ਇਹ ਹੈ ਇਨਸੂਲਿਨ।
ਇਨਸੂਲਿਨ ਸ਼ੂਗਰ ਵਾਲਾ,
ਇਨਸੂਲਿਨ ਸ਼ੂਗਰ ਵਾਲਾ ਪਲਾਂਟ ਹੈ।
ਸ਼ੂਗਰ ਨੂੰ ਖਤਮ ਕਰਨ ਲਈ ਇਨਸੂਲਿਨ ਵਧਾਉਣ ਵਾਸਤੇ।
ਇਨਸੂਲਿਨ ਦੇ ਟੀਕੇ ਲੱਗਦੇ ਨੇ ਜਿਨ੍ਹਾਂ ਦੇ, ਉਹ ਸ਼ੂਗਰ ਤਾਂ ਆਪਣੇ ਆਪ ਠੀਕ ਹੋਏਗੀ ਜਦੋਂ ਇਨਸੂਲਿਨ ਵਿੱਚ ਵਾਧਾ ਹੋਏਗਾ।
ਹਾਂਜੀ, ਇਨਸੂਲਿਨ ਪੈਦਾ ਹੋਵੇ। ਹਾਂਜੀ।
ਤਾਂ ਇਹ ਇਨਸੂਲਿਨ ਪਲਾਂਟ ਜਿਹੜਾ ਹੈ, ਇਨਸੂਲਿਨ ਨੂੰ ਵਧਾਉਣ ਦੇ ਜਾਂ ਸ਼ੂਗਰ ਨੂੰ ਖਤਮ ਕਰਨ ਦੇ ਕੰਮ ਆਉਂਦੀ ਹੈ।
ਵਾਹ ਵਾਹ।
ਇਹ ਹੈ ਰੱਤੀ।
ਰੱਤੀ।
ਰੱਤੀ ਬਹੁਤ ਪ੍ਰਾਚੀਨ ਸਮੇਂ ਤੋਂ ਇਹ ਪਲਾਂਟ ਦੇ ਬਾਰੇ ਪ੍ਰਸਿੱਧੀ ਹੈ ਕਿ ਜਿਹੜਾ ਸਾਡਾ ਸੋਨਾ ਹੈ, ਸੋਨਾ ਜੋਖਣ ਦੇ ਕੰਮ ਆਉਂਦਾ ਸੀਗਾ, ਇਹ ਵੇਟ ਕਰਨ ਦੇ ਕੰਮ ਆਉਂਦਾ ਸੀ।
ਹਾਂ, ਇਹ ਪਲਾਂਟ।
ਇੱਕ ਰੱਤੀ, ਇੱਕ ਰੱਤੀ 1 ਗ੍ਰਾਮ ਦੇ ਬਰਾਬਰ ਤਸੱਵਰ ਕੀਤਾ ਜਾਂਦਾ ਸੀਗਾ।
ਹਾਂ ਹਾਂ, ਮੰਨਦੇ ਜੀ ਜੀ ਜੀ।
ਤੇ ਇਹ ਜਿਹੜੀ ਰੱਤੀ ਹੈ, ਰੱਤੀ ਖਾਂਸੀ ਦੀ ਦਵਾਈ ਵਾਸਤੇ ਬਹੁਤ ਵਧੀਆ ਹੈ।
ਅੱਛਾ ਜੀ।
ਅਗਰ ਅਸੀਂ ਇਹਦੇ ਬੀਜ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਦੇ ਬੀਜਾਂ ਨੂੰ ਬੱਚਿਆਂ ਤੋਂ ਥੋੜ੍ਹਾ ਦੂਰ ਰੱਖੀਏ।
ਅੱਛਾ
ਕਿਹਾ ਜਾਂਦਾ ਹੈ ਕਿ ਇਹ ਥੋੜ੍ਹੇ ਪੁਆਇਜ਼ਨਸ ਹੁੰਦੇ ਨੇ, ਇਸ ਕਰਕੇ ਇਹੋ ਜਿਹੇ ਪਲਾਂਟ, ਕਿਉਂਕਿ ਇਹ ਹਰਬਲ ਗਾਰਡਨ ਹੈ, ਅਵੇਅਰਨੈਸ ਲਈ ਇਹ ਜਿਹੜੇ ਪਲਾਂਟ ਨੇ ਉਹ ਲਾਏ ਗਏ ਨੇ।
ਅੱਛਾ। ਹੂੰ ਹੂੰ
ਅਗਰ ਇਹਨਾਂ ਦਾ ਕੋਈ ਹਾਨੀਕਾਰਕ ਪ੍ਰਭਾਵ ਹੈ, ਅਸੀਂ ਉਹਨਾਂ ਨੂੰ ਬੱਚਿਆਂ ਤੋਂ ਦੂਰ ਰੱਖਣ ਲਈ ਪਾਸੇ ਲਗਾਏ ਹੋਏ ਨੇ।
ਹੂੰ ਦੂਰ ਰੱਖ ਸਕਦੇ। ਸਟੀਵੀਆ ਸ਼ੂਗਰ, ਹਾਂ,
ਸਟੀਵੀਆ ਦੀ ਚੰਡੀਗੜ੍ਹ ਤੇ ਸਾਡੇ ਇਲਾਕੇ 'ਚ ਬਹੁਤ ਵੱਡੀ ਡਿਮਾਂਡ ਹੈ।
ਕੋਈ ਸ਼ੱਕ ਨਹੀਂ।
ਜਿਹੜੇ ਸਾਡੇ ਨਰਸਰੀ ਵਾਲੇ ਨੇ ਜਾਂ ਜਿੱਥੇ ਇਹ ਉਗਾਇਆ ਜਾਂਦਾ ਹੈ, ਉਹ ਇਸ ਦੀ ਡਿਮਾਂਡ ਪੂਰੀ ਨਹੀਂ ਕਰ ਸਕਦੇ।
ਹਾਂ, ਇਹਨੂੰ ਖਾ ਕੇ ਦੇਖ ਸਕਦੇ?
ਬਿਲਕੁਲ, ਇਹ ਮਿੱਠਾ ਹੈ, ਚੀਨੀ ਨਾਲੋਂ ਤਕਰੀਬਨ 200 ਗੁਣਾ, 250 ਗੁਣਾ, 300 ਗੁਣਾ ਵਾਧਾ ਹੈ।
ਹੂੰ ਹੂੰ
ਅਤੇ ਜਿਨ੍ਹਾਂ ਨੂੰ ਆਪਣਾ ਸ਼ੂਗਰ ਹੈ, ਸ਼ੂਗਰ ਵਾਲੇ ਅਗਰ ਇਸ ਨੂੰ ਲੈਣ ਤਾਂ ਦੂਜਾ ਜਿਹੜੀ ਚੀਨੀ ਵਗੈਰਾ ਹੈ, ਸ਼ੱਕਰ ਵਗੈਰਾ ਹੈ, ਉਹਦਾ ਅਲਟਰਨੇਟ ਹੈ, ਇਹ ਬਹੁਤ ਵਧੀਆ ਹੈ।
ਹੂੰ ਹੂੰ ਉਹਦੀ ਲੋੜ ਨਹੀਂ। ਸਟੀਵੀਆ ਤਾਂ ਹੀ ਇਹਦੀ ਡਿਮਾਂਡ ਬੜੀ ਹੈ।
ਬਰਾਜ਼ੀਲ ਦੇ ਖੇਤਰ ਵਿੱਚ ਇਹਦੀ ਚੀਨੀ ਵੀ ਤਿਆਰ ਕੀਤੀ ਜਾਂਦੀ ਹੈ।
ਵਾਹ।
ਇਹ ਐਂਟੀ ਆਕਸੀਡੈਂਟ ਹੈ ਸੈਲਰੀ। ਹਾਂ, ਬਿਲਕੁਲ ਵਰਤਦੇ ਹੋਣਗੇ।
ਸੈਲਰੀ ਅੰਗਰੇਜ਼ ਬੜਾ ਵਰਤਦੇ ਇਹਨੂੰ ਜੀ। ਹਾਂ।
ਤੇ ਆਮ ਤੌਰ 'ਤੇ ਸਰਦੀ ਦੀ ਫਸਲ ਹੈ, ਅਸੀਂ ਲਾਇਆ ਹੋਇਆ ਜ਼ਰੂਰ ਹੈ, ਇਸੇ ਕਰਕੇ ਇਹ ਪੂਰੀ ਗਰੋਥ ਇਹਨਾਂ ਦੀ ਘੱਟ ਹੈ, ਕਿਉਂਕਿ ਨਵੰਬਰ, ਦਸੰਬਰ, ਜਨਵਰੀ, ਫਰਵਰੀ ਵਿੱਚ ਇਹ ਪਲਾਂਟ ਪੂਰਾ ਭਰਪੂਰ ਬਹੁਤ ਵੱਡੇ ਲੈਵਲ 'ਤੇ ਆ ਜਾਂਦਾ ਹੈ, 3-4 ਫੁੱਟ ਉੱਚੇ ਤੱਕ ਚਲਾ ਜਾਂਦਾ।
ਹੂੰ ਹਾਂ, ਹਾਂ, ਪੀਕ ਲੈਵਲ ਤੇ ਹੂੰ
ਇਹ ਜਿਹੜਾ ਪਲਾਂਟ ਆਪਾਂ ਨੂੰ ਨਜ਼ਰ ਆ ਰਿਹਾ ਹੈ, ਕਾਲਾ ਵਾਸਾ।
ਹੂੰ ਕਾਲਾ ਵਾਸਾ।
ਕਾਲਾ ਵਾਸਾ ਜਿਹੜੀ ਸਾਡੀ ਕੁੱਤਾ ਖਾਂਸੀ ਹੈ,
ਕੁੱਤਾ ਖਾਂਸੀ,
ਵੂਫਿੰਗ। ਜਿਹੜੀ ਕਫ ਹੈ, ਯਾਨੀ ਸਾਡੀ ਛਾਤੀ ਪੂਰੀ ਤਰ੍ਹਾਂ ਜੰਮ ਜਾਂਦੀ ਹੈ, ਅਸੀਂ ਜ਼ੋਰ-ਜ਼ੋਰ ਨਾਲ ਖੰਘਦੇ ਹਾਂ, ਤਾਂ ਇਸ ਨੂੰ ਸਾਡੀ ਛਾਤੀ ਨੂੰ ਕਲੀਅਰ ਕਰਨ ਲਈ ਇਹ ਜਿਹੜਾ ਕਾਲਾ ਵਾਸਾ ਹੈ, ਬਹੁਤ ਵਧੀਆ ਪਲਾਂਟ ਹੈ।
ਫਾਇਦੇਮੰਦ ਹੈ।
ਪਰ ਇਹਦੇ ਜਿਹੜੇ ਕੰਡੇ ਨੇ, ਉਹ ਕਾਫੀ ਖਤਰਨਾਕ ਨੇ।
ਖਤਰਨਾਕ। ਅੱਛਾ, ਇੱਥੇ ਨਾਲ ਲਿਖਿਆ ਹੈ ਰਿਡਿਊਸ ਰਿਸਕ ਆਫ ਡਿਪਰੈਸ਼ਨ।
Depression ਨੂੰ ਵੀ ਉਹ ਕਰਦਾ ਹੈ। ਬਿਲਕੁਲ ਕਰਦਾ ਹੈ, ਪਰ ਇਹਦਾ ਜਿਹੜਾ ਮੇਨ ਕੰਮ ਹੈ, ਕਫ ਨੂੰ ਇਹਨੂੰ ਰਿਮੂਵ ਕਰਨਾ ਹੈ, ਕਫ ਨੂੰ ਘੱਟ ਕਰਨਾ ਹੈ।
ਠੀਕ ਹੈ। ਇਹ ਕੀ ਹੈ?
ਇਹ ਹੈ ਅਗਨੀ ਸ਼ਿਖਾ।
ਅਗਨੀਸ਼ਿਖਾ, ਬਲੱਡ ਪਿਉਰੀਫਾਇਰ।
ਅਗਨੀ ਸ਼ਿਖਾ ਜਿਹੜਾ ਪਲਾਂਟ ਹੈ, ਇਹ ਫੰਗਲ ਇਨਫੈਕਸ਼ਨ ਨੂੰ ਠੀਕ ਕਰਦਾ ਹੈ। ਅਸੀਂ ਨਵਾਂ ਇੰਟਰੋਡਿਊਸ ਪਲਾਂਟ ਕੀਤਾ ਹੈ ਇਹ।
ਵਾਹ ਜੀ।
ਇਹ ਆਮ ਤੌਰ ਤੇ ਡਾਕਟਰ YS Parmar university Solan ਤੋਂ ਅਸੀਂ ਲੈ ਕੇ ਆਏ ਸੀ। ਟਿਊਬਰਸ, ਇਹਦੀਆਂ ਜੜ੍ਹਾਂ ਲੈ ਕੇ ਆਏ ਸੀ।
ਅੱਛਾ।
ਜੜ੍ਹਾਂ ਤੋਂ ਅਸੀਂ ਇਹ ਪ੍ਰਫੁੱਲਤ ਕਰ ਲਿਆ। ਅਗਲੇ ਸਾਲ ਇਸ ਨੂੰ ਲਗਾਤਾਰ ਵਧਾਵਾਂਗੇ।
ਵਾਹ ਜੀ।
ਤੇ ਕਾਫੀ ਧਿਆਨ, ਇਹ ਸਿਰਫ ਆਯੁਰਵੈਦਿਕ ਜੜੀ ਬੂਟੀਆਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਉਹਦੇ ਵਿੱਚ ਸਿਰਫ ਇਹੀ ਨਹੀਂ, ਇਹ ਔਰਨਾਮੈਂਟਲ ਪਲਾਂਟ ਘਰ ਵਿੱਚ, ਆਪਣੇ ਵਿਹੜਿਆਂ ਵਿੱਚ, ਗਮਲਿਆਂ ਵਿੱਚ ਜਦੋਂ ਲਾਇਆ ਜਾਵੇਗਾ ਤਾਂ ਸਾਡਾ ਔਰਨਾਮੈਂਟਲ ਪਲਾਂਟ ਵਧੀਆ ਹੈ।
ਠੀਕ ਹੈ। ਓਮ ਪ੍ਰਕਾਸ਼ ਜੀ, ਆਹ ਬੂਟਾ ਤਾਂ ਮੇਰੇ ਘਰ ਵੀ ਅਕਸਰ ਆ, ਇਹ ਚੋਂ ਚਿੱਟਾ ਜਿਹਾ ਦੁੱਧ ਜਿਹਾ ਨਿਕਲਦਾ, ਉਹੀ ਹੈ ਜੇ ਗਲਤ ਨਾ ਹੋਵਾਂ?
ਬਿਲਕੁਲ, ਇਹ ਨਾਗ ਦੌਣ ਦੇ ਰੂਪ ਵਿੱਚ ਹੈ, ਇਹ ਇੱਥੇ ਤੱਕ ਨਾਗ ਦੌਣ ਦੇ ਰੂਪ ਵਿੱਚ ਹੈ।
ਨਾਗਦਾਮਨ।
ਆਮ ਤੌਰ ਤੇ ਜਿਹੜੀ ਸਾਡੀ ਬਵਾਸੀਰ ਹੈ, ਇਹਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਂਦਾ ਹੈ।
ਹਾਂਜੀ। ਪਰ ਕਹਿੰਦੇ ਇਹਦਾ ਜਿਹੜਾ ਦੁੱਧ ਨਿਕਲਦਾ ਬੜਾ ਖਤਰਨਾਕ ਹੈ,
ਪਾਇਲ ਵਿੱਚ ਇਸਤੇਮਾਲ ਹੁੰਦਾ ਹੈ, ਜਿਹੜੀਆਂ ਸਾਡੀਆਂ ਮੱਸੇ ਵਾਲੀ ਉਹ ਹੋ ਜਾਂਦੀ ਹੈ, ਉਹ ਉਹਦੇ ਨੂੰ ਕਾਫੀ ਹੱਦ ਤੱਕ ਠੀਕ ਕਰਦਾ ਹੈ।
ਪਾਇਲਸ ਚ ਹੁੰਦਾ। ਹਾਂਜੀ ਹਾਂਜੀ, ਮੌਕੇ ਵਾਲੀ ਬਵਾਸੀਰ ਜਿਹਨੂੰ ਕਹਿੰਦੇ
ਪਰ ਫਿਰ ਉੱਥੇ ਤੀਜੀ ਵਾਰੀ ਫੇਰ ਦੁਹਰਾ ਰਿਹਾ ਹਾਂ ਕਿ ਡਾਕਟਰ ਤੋਂ ਪੁੱਛ ਕੇ ਕਿ ਕਿੰਨੀ ਮਾਤਰਾ ਵਿੱਚ ਕਿੱਦਾਂ ਲੈਣਾ ਹੈ।
ਹਾਂ, ਫੇਰ ਵਰਤਣਾ, ਡਾਕਟਰ ਤੋਂ ਪੁੱਛ ਕੇ ਫੇਰ ਹੀ ਇਸਤੇਮਾਲ ਕਰਨਾ, ਵਰਨਾ ਨਾ ਕਰਨਾ। ਇਹ ਚੌਥੀ ਵਾਰੀ ਮੈਂ ਦੁਹਰਾਤਾ ਡਾਕਟਰ ਸਾਹਿਬ ਨਹੀਂ, ਓਮ ਪ੍ਰਕਾਸ਼ ਜੀ।
ਤੇ ਇਹ ਜਿਹੜਾ ਪਲਾਂਟ ਹੈ ਅੱਗੇ, ਇਹ ਸਾਡਾ ਸਫੈਦ ਮੁਸਲੀ ਪਲਾਂਟ ਹੈ।
ਜੀ। ਅੱਛਾ।
ਜਿਹੜੀ ਸਾਡੀ ਪਾਵਰ ਹੈ, ਇਮਿਊਨ ਸਿਸਟਮ ਹੈ, ਉਸ ਨੂੰ ਸਟਰੋਂਗ ਕਰਨ ਲਈ ਇਹ ਬਹੁਤ ਜ਼ਬਰਦਸਤ ਪਲਾਂਟ ਹੈ।
ਹਾਂਜੀ, ਹਾਂ, ਮਰਦਾਨਾ ਤਾਕਤ ਲਈ ਵੀ ਕਿਹਾ ਜਾਂਦਾ ਇਹਨੂੰ, ਬੜਾ ਵਰਤਦੇ।
ਬਿਲਕੁਲ ਬਿਲਕੁਲ ਕਿਹਾ ਜਾਂਦਾ ਹੈ।
ਹਾਂਜੀ।
ਸਫੈਦ ਮੁਸਲੀ ਆਮ ਤੌਰ ਤੇ ਇਹਦਾ ਜਿਹੜਾ ਪਾਊਡਰ ਹੈ, ਦੁੱਧ ਨਾਲ ਜਾਂ ਗਰਮ ਪਾਣੀ ਨਾਲ ਰਾਤ ਵੇਲੇ ਲਿਆ ਜਾਵੇ ਤਾਂ ਬੜਾ ਲਾਭਕਾਰੀ ਸਾਬਤ ਹੁੰਦਾ।
ਹਾਂਜੀ ਜੀ।
ਅੱਗੇ ਪਲਾਂਟ ਸਾਡਾ ਹੈਗਾ ਸਾਲ ਪਰਨੀ। ਸਾਲ ਪਰਨੀ ਜਿਹੜਾ ਹੈਗਾ, ਇਹ ਹੈਲਥ ਟੌਨਿਕ ਹੈ।
ਹੂੰ
ਸਾਲ ਪਰਨੀ ਹੈਲਥ ਟੌਨਿਕ ਹੈ। ਸਾਲ ਪਰਨੀ ਅਸਥਮੇ ਵਾਸਤੇ ਵਧੀਆ ਹੈ, ਤਾਂ ਅੱਛਾ ਪਲਾਂਟ ਹੈ। ਆਮ ਤੌਰ ਤੇ ਜੰਗਲਾਂ ਵਿੱਚ, ਬਿਆਬਾਨਾਂ 'ਚ, ਸੜਕ ਦੇ ਕਿਨਾਰਿਆਂ ਤੇ, ਰੇਲ ਦੇ ਟਰੈਕਾਂ ਦੇ ਆਲੇ ਦੁਆਲੇ ਆਮ ਤੌਰ ਤੇ ਇਹ ਪਲਾਂਟ ਜਿਹੜਾ ਹੈਗਾ ਵੱਡੀ ਮਾਤਰਾ ਵਿੱਚ ਮਿਲਦਾ ਹੈ। ਇਸ ਨੂੰ ਲਗਭਗ 2-3 ਸਾਲ ਲੱਗੇ ਸੀਗੇ ਲੱਭਣ ਨੂੰ ਪਲਾਂਟ ਨੂੰ।
ਹੂੰ ਵਾਹ।
ਉੱਥੋਂ ਲਿਆ ਕੇ ਅਸੀਂ ਇੱਥੇ ਰੋਪਿਤ ਕੀਤਾ ਹੈ।
ਹਾਂ,
ਹੁਣ ਜਿੰਨੇ ਮਰਜ਼ੀ ਇਹਦੇ ਪਲਾਂਟ ਬਣਾ ਕੇ ਅਸੀਂ ਆਪਣੇ ਸਕੂਲਾਂ ਵਿੱਚ ਹੌਲੀ ਹੌਲੀ।
ਇਹ ਲਾਲ ਜਿਹੇ ਫੁੱਲ ਬੜੇ ਪਿਆਰੇ ਡਾਕਟਰ ਆਪਣਾ ਓਮ ਪ੍ਰਕਾਸ਼ ਜੀ, ਹੈ ਕੀ?
ਲਾਲ ਜਿਹੜਾ ਫੁੱਲ ਹੈ, ਇਹ ਸਾਡਾ ਇੰਡੇਂਜਰਡ ਸਪੀਸੀਜ਼ ਦੀ ਕੈਟਾਗਰੀ ਚ ਆਉਂਦਾ ਹੈ।
ਹੂੰ
ਇੰਡੇਂਜਰਡ ਸਪੀਸੀਜ਼ ਇਹ ਹੈ ਸਰਬਗੰਧਾ।
ਹੂੰ
ਸਰਬਗੰਧਾ ਸਾਡੇ ਬੀਪੀ ਨੂੰ ਕੰਟਰੋਲ ਕਰਦਾ ਹੈ ਤੇ ਬਹੁਤ ਅੱਛਾ ਪਲਾਂਟ ਹੈ।
ਹੂੰ
ਰੈੱਡ ਲਿਸਟਡ ਪਲਾਂਟ ਹੈ, ਪਰ ਸਾਡਾ ਇਹ ਗ੍ਰੀਨ ਲਿਸਟਡ ਪਲਾਂਟ ਹੈ।
ਅੱਛਾ।
ਕਿਉਂਕਿ ਅਸੀਂ ਇਸ ਤੋਂ ਨਵੇਂ ਪੌਦੇ ਤਿਆਰ ਕਰਨ ਦੇ ਆਹਾਰ ਵਿੱਚ ਲੱਗੇ ਹੋਏ ਹਾਂ ਤੇ ਕੁਝ ਇੱਕ ਸਫਲਤਾ ਵੀ ਪ੍ਰਾਪਤ ਕੀਤੀ ਹੈ।
ਓਮ ਪ੍ਰਕਾਸ਼ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਇੰਨਾ ਕੁ ਜ਼ਿਆਦਾ ਡਿਪਰੈਸਡ ਹੋ ਚੁੱਕੀ ਹੈ, ਸਟ੍ਰੈਸ ਹੋ ਚੁੱਕੀ ਕੰਮ ਨੂੰ, ਆਮਦਨੀ ਨੂੰ ਲੈ ਕੇ। ਅਕਸਰ ਜਿਹੜਾ ਨਵਾਂ ਵਿਆਹ ਹੁੰਦਾ ਹੈ ਜਦ ਕਿਸੇ ਵੀ ਵਿਅਕਤੀ ਦਾ, ਕਈ ਐਸੇ ਕੇਸਿਸ ਆਉਂਦੇ ਨੇ ਕਿ ਉਹਨਾਂ ਦੇ ਵਿੱਚ ਜਿਹੜੀ ਕਮੀਆਂ ਨੇ ਉਹ ਕਈ ਤਰ੍ਹਾਂ ਦੀਆਂ ਸਰੀਰਕ ਤੌਰ ਤੇ ਹੋ ਜਾਂਦੀਆਂ, ਮਰਦਾਨਾ ਕਮੀ ਮਰਦ ਵਿੱਚ, ਔਰਤ ਵਿੱਚ ਦੇਖੀ ਜਾਂਦੀ ਹੈ, ਬਾਂਝਪਨ ਦੀ ਜਿਹੜੀ ਉਹ ਵੱਧ ਜਾਂਦੀ ਹੈ ਬਿਮਾਰੀ। ਅਜਿਹਾ ਆਯੁਰਵੈਦਿਕ ਦੇ ਵਿੱਚ ਇਲਾਜ ਸੰਭਵ ਹੈ?
ਬਾਂਝਪਨ ਦੀ ਸਮੱਸਿਆ ਨੂੰ ਖਤਮ ਕਰਨ ਲਈ ਸਾਡੇ ਕੋਲੇ ਬਹੁਤ ਵਧੀਆ ਪਲਾਂਟ ਨੇ।
ਹੂੰ
ਹਾਂ, ਸਾਡੇ ਕੋਲ ਸ਼ਿਵਲਿੰਗੀ ਹੈ।
ਹੂੰ
ਉਹ ਸਾਹਮਣੇ ਸਾਡੀ ਸ਼ਿਵਲਿੰਗੀ ਦੀ ਵੇਲ ਨਜ਼ਰ ਆ ਰਹੀ ਹੈ। ਸ਼ਿਵਲਿੰਗੀ ਦੀ ਵੇਲ ਲੱਭਣ ਲਈ ਮੈਨੂੰ 4-5 ਸਾਲ ਲੱਗੇ ਸੀਗੇ। ਕੰਢੀ ਖੇਤਰ ਚੋਂ, ਨੂਰਪੁਰ ਦੀ ਸਾਈਡ ਤੋਂ ਇਹ ਜਿਹੜੀ ਵੇਲ ਸੀਗੀ ਉਹ ਮਿਲੀ ਤੇ ਜਿਹੜੇ ਸਾਡੇ ਆਯੁਰਵੈਦਿਕ ਆਚਾਰਿਆ ਨੇ ਉਹਨਾਂ ਨਾਲ ਇਹਦੇ ਬਾਰੇ ਗੱਲ ਕੀਤੀ ਤਾਂ ਅਕੋਰਡਿੰਗ ਟੂ ਜਿਹੜੇ ਸਾਡੇ ਆਯੁਰਵੈਦਿਕ ਆਚਾਰਿਆ ਸੀ, ਉਹ ਕਹਿੰਦੇ ਨੇ ਵੀ ਇਹ ਇੱਕ ਬਾਂਝਪਣ ਨੂੰ ਖਤਮ ਕਰਨ ਵਾਲਾ ਬਹੁਤ ਵਧੀਆ ਫਲ ਹੈ।
ਅੱਛਾ।
ਸ਼ਿਵਲਿੰਗੀ, ਪੁੱਤਰਨ ਜੀਵਾ, ਜਦੋਂ ਇਹਨਾਂ ਦਾ ਮਿਕਸਚਰ ਕਰਕੇ ਪਾਊਡਰ ਤਿਆਰ ਕੀਤਾ ਜਾਂਦਾ ਹੈ, ਡਾਕਟਰਾਂ ਦੇ ਮੁਤਾਬਕ ਇਹ ਬੜਾ ਲਾਭਕਾਰੀ ਸਾਬਤ ਹੁੰਦਾ ਹੈ। ਸਿਰਫ ਬਾਂਝ ਔਰਤਾਂ ਨੂੰ ਨਹੀਂ, ਇਹ ਬੰਦਿਆਂ ਨੂੰ ਵੀ ਦਿੱਤੀ ਜਾ ਸਕਦੀ ਹੈ।
ਅੱਛਾ।
ਇਹ ਬਹੁਤ ਵਧੀਆ ਪਲਾਂਟ ਹੈ ਸ਼ਿਵਲਿੰਗੀ।
ਹਾਂ।
ਸਾਡੇ ਕੋਲੇ ਵੱਡੀ ਮਾਤਰਾ ਵਿੱਚ ਹੁਣ ਇਹ ਪਲਾਂਟ ਅਸੀਂ ਤਿਆਰ ਕਰਨ ਦੀ ਸਾਡੇ ਕੋਲ ਕਪੈਸਿਟੀ ਹੈ, ਕਿਉਂਕਿ ਹੁਣ ਅਸੀਂ ਯੋਜਨਾ ਬਣਾ ਰਹੇ ਹਾਂ, ਪਲਾਨ ਬਣਾ ਰਹੇ ਹਾਂ ਕਿ ਜਿਹੜੇ ਸਾਡੇ ਸਰਵ ਹਿਤਕਾਰੀ ਵਿੱਚ ਸਕੂਲ ਨੇ, ਲਗਭਗ 50 ਸਕੂਲ, ਆਉਣ ਵਾਲੇ 2-3 ਸਾਲਾਂ ਵਿੱਚ ਅਸੀਂ ਮੈਕਸੀਮਮ ਸਕੂਲਾਂ ਵਿੱਚ ਹਰਬਲ ਗਾਰਡਨ ਲਾਵਾਂਗੇ, ਬੱਚਿਆਂ ਨੂੰ ਨੌਲੇਜ ਦੇਵਾਂਗੇ, ਬੱਚਿਆਂ ਦੇ ਫਿਊਚਰ ਨੂੰ ਉੱਜਲ ਕਰਨ ਲਈ, ਚਮਕਦਾਰ ਵਧੀਆ ਕਰਨ ਲਈ ਇਹ ਜਿਹੜੀ ਨੌਲੇਜ ਹੈ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਜੀ ਜੀ, ਜੀ, ਹੂੰ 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 ਠੀਕ ਹੈ।
ਇਸ ਤੋਂ ਬਿਨਾਂ ਕੁਝ ਇੱਕ ਹੋਰ ਪਲਾਂਟ ਨੇ ਜਿਹੜੇ ਕਿ ਕਾਫੀ ਅਹਿਮ ਨੇ।
ਜੀ।
ਇਹ ਡਾਇਬਟੀਜ਼ ਨੂੰ ਕੰਟਰੋਲ ਕਰਨ ਵਾਲਾ ਹੈ ਕਰੇਲਾ ਪੱਤਾ।
ਕੇਰਲਾ ਪੱਤਾ, ਹੂੰ
ਕਰੇਲਾ ਪੱਤਾ ਜਿਹੜਾ ਹੈਗਾ ਉਹ ਡਾਇਬਟੀਜ਼ ਨੂੰ ਕੰਟਰੋਲ ਕਰਦਾ ਹੈ।
ਅੱਛਾ।
ਤੇ ਇਹ ਜਿਹੜੇ ਪਲਾਂਟ ਨੇ ਸਾਹਮਣੇ ਬਹੁਤ ਵਧੀਆ ਨਜ਼ਰ ਆ ਰਹੀ ਹੈ, ਵੇਲਾਂ ਨਜ਼ਰ ਆ ਰਹੀਆਂ ਨੇ।
ਜੀ ਜੀ।
ਇਹ ਕੌਂਚ ਹੈ, ਇਹ ਕਾਲੀ ਕੌਂਚ ਹੈ, ਉਹ ਸਫੈਦ ਕੌਂਚ ਹੈ।
ਕੌਂਚ। ਜੀ।
ਕਾਲੀ ਕੌਂਚ ਤੇ ਸਫੈਦ ਕੌਂਚ ਡਾਇਰੈਕਟ ਔਰ ਇਨਡਾਇਰੈਕਟ ਰੂਪ ਵਿੱਚ ਸਾਡੇ ਜਿਹੜੀ ਸ਼ਕਤੀ ਹੈ ਉਸ ਨੂੰ ਬਹੁਤ ਪ੍ਰਮੋਟ ਕਰਦੀ ਹੈ, ਇਮਿਊਨ ਸਿਸਟਮ ਨੂੰ ਸਟਰੋਂਗ ਕਰਦੀ ਹੈ।
ਹਾਂ, ਸ਼ਕਤੀ ਕਿਹੜੀ? ਇਮਿਊਨ ਸਿਸਟਮ ਹਾਂ,
ਇਮਿਊਨ ਸਿਸਟਮ ਸਟਰੋਂਗ ਹੋ ਗਿਆ ਤਾਂ ਅਸੀਂ ਹਰ ਪਾਸੇ ਸਕਸੈਸਫੁਲ ਦੀਆਂ ਪੌੜੀਆਂ ਚੜ੍ਹਦੇ ਜਾਵਾਂਗੇ।
ਜੀ। ਤੁਹਾਡੇ ਕੋਲ ਇੱਥੇ ਮੈਂ ਬੀਜ ਵੀ ਦੇਖੇ ਨੇ, ਉਹ ਬੀਜਾਂ ਬਾਰੇ ਵੀ ਦੱਸੋ। ਤੁਹਾਡੇ ਕੋਲ ਕਿਹੜੇ ਕਿਹੜੇ ਸੀਡਸ ਨੇ, ਉਹਨੂੰ ਕੀ ਤੁਸੀਂ ਕਰਦੇ ਹੋ, ਕਾਹਦੇ ਵਾਸਤੇ ਕੀਤਾ ਜਾਂਦਾ ਤਿਆਰ?
ਜਿਹੜੀ ਬੀਜ ਹੈ ਉਹ ਹਰਬੇਰੀਅਮ ਦੇ ਅੰਡਰ ਪ੍ਰੋਜੈਕਟ ਹੈ ਇੱਕ ਸਾਡਾ।
ਹੂੰ
ਹਰਬੇਰੀਅਮ ਜਿਹੜਾ ਹੈ, ਉਹਦੇ ਵਿੱਚ ਇਸ ਇਲਾਕੇ ਦੇ ਜਿਹੜੇ ਜੜੀ ਬੂਟੀਆਂ ਦੇ ਬੀਜ ਨੇ ਉਹ ਇਕੱਤਰ ਕੀਤੇ ਹੁੰਦੇ ਨੇ।
ਹੂੰ
ਜਿਨ੍ਹਾਂ ਸਕੂਲਾਂ ਵਿੱਚ, ਜਿਨ੍ਹਾਂ ਕਾਲਜਾਂ ਵਿੱਚ, ਜਿਨ੍ਹਾਂ ਵਿੱਦਿਅਕ ਅਦਾਰਿਆਂ ਵਿੱਚ ਅੱਜ ਕੱਲ੍ਹ ਵੱਡੀ ਵੱਡੀਆਂ ਯੂਨੀਵਰਸਿਟੀਆਂ ਬਣੀਆਂ ਹੋਈਆਂ, ਪ੍ਰਾਈਵੇਟ ਯੂਨੀਵਰਸਿਟੀਆਂ, ਉਹ ਮੰਨ ਲਓ ਉੱਥੇ ਕੋਈ ਹਰਬਲ ਗਾਰਡਨ ਨਹੀਂ, ਘੱਟੋ ਘੱਟ ਹਰਬੇਰੀਅਮ ਤਾਂ ਹੋਵੇ।
ਹੂੰ ਹੂੰ
ਹਰਬੇਰੀਅਮ ਬੱਚਿਆਂ ਨੂੰ, ਸਾਇੰਸ ਦੇ ਬੱਚਿਆਂ ਨੂੰ ਨੌਲੇਜ ਦੇਣ ਲਈ ਬੜੇ ਕਾਰਗਰ ਸਾਬਤ ਹੋ ਸਕਦੇ ਨੇ ਤੇ ਹੋ ਰਹੇ ਨੇ।
ਜੀ।
ਚੰਡੀਗੜ੍ਹ ਦੇ ਇੱਕ ਸਕੂਲ ਵਿੱਚ, Government Model High School sector 49 ਹੈ, ਮੈਂ ਰਿਟਾਇਰਮੈਂਟ ਦੇ ਟਾਈਮ ਉਹ ਬਣਾਇਆ ਸੀਗਾ, ਉਹ ਵਧੀਆ ਚੱਲ ਰਿਹਾ ਹੈ। ਹੁਣ ਚੰਡੀਗੜ੍ਹ ਦੇ ਸੈਕਟਰ 42 ਕਾਲਜ ਹੈ ਜਿਹੜਾ, Government Girls Post Graduate College sector 42 ਹੈ, ਉੱਥੇ ਅਸੀਂ ਬਣਾਵਾਂਗੇ।
ਜੀ। ਹਰਬੇਰੀਅਮ ਦੇ ਵਿੱਚ ਮੈਂ ਵੇਖਿਆ ਉੱਥੇ ਸੰਦੂਰ ਦੇ ਬੀਜ ਪਏ ਆ। ਸੰਦੂਰ ਉਹ ਕਿੱਥੇ ਉਗਦਾ ਹੈ, ਕਿਸ ਤਰ੍ਹਾਂ ਦਰਖਤ ਹੁੰਦਾ ਉਹਦਾ, ਕੋਈ ਬੂਟਾ, ਕੋਈ ਵੇਲ ਹੈ, ਤੇ ਉਹ ਕਿੰਨੇ ਕੁ ਮਾਤਰਾ ਦੇ ਵਿੱਚ ਹੈ ਪੰਜਾਬ 'ਚ?
ਸੰਧੂਰ ਜਿਹੜਾ ਹੈਗਾ ਉਹ ਇੱਕ ਬਹੁਤ ਉੱਚਾ ਰੁੱਖ ਨਹੀਂ ਹੈ, ਮੱਧ ਕ੍ਰਮ ਦਾ ਹੈਗਾ ਤੇ ਬਹੁਤ ਰੇਅਰ ਪਲਾਂਟ ਹੈ ਇਹ।
ਹਾਂ।
ਹੁਣੇ ਮੈਂ ਬੇਨਤੀ ਕੀਤੀ ਸੀ Department of Forest and Wild Life ਵਾਲਿਆਂ ਨੂੰ ਕਿ ਸਕੂਲਾਂ ਵਿੱਚ, ਮੰਦਰਾਂ ਲਈ ਕੁਝ ਪਲਾਂਟ ਲੈ ਕੇ ਆਓ।
ਹੂੰ।
ਇਹ ਐਟ ਪ੍ਰੈਜ਼ੈਂਟ ਸਾਡੇ ਕੋਲੇ ਇੱਥੇ ਹਰਿਆਣੇ ਵਿੱਚ ਤੇਪਲਾ ਹੈ, ਗੀਤਾ ਸੀਨੀਅਰ ਸੈਕੰਡਰੀ ਸਕੂਲ ਤੇਪਲਾ ਅੰਬਾਲੇ ਕੈਂਟ ਦੇ ਨਾਲ ਹੈ, ਜਗਾਧਰੀ ਰੋਡ 'ਤੇ ਜਾਂਦੇ ਹੋਏ।
ਹਾਂ ਜੀ। ਤੇ ਪੰਜਾਬ ਦੇ ਵਿੱਚ ਵੀ ਇਹਦੇ ਪੌਦੇ ਹੈ?
ਪੰਜਾਬ ਵਿੱਚ ਮੇਰੀ ਨੌਲੇਜ ਨਹੀਂ ਹੈਗੇ ਕਿਤੇ ਹੈ, ਪਰ ਸਾਡੇ ਕੋਲੇ ਚੰਡੀਗੜ੍ਹ 'ਚ ਇੱਕ ਹਾਰਟੀਕਲਚਰ ਡਿਪਾਰਟਮੈਂਟ ਹੈ PGI 'ਚ, ਉੱਥੇ ਮਾਨਯੋਗ ਸਰਬਜੀਤ ਜੀ ਨੇ, ਉਹਨਾਂ ਨੇ ਕਾਫੀ ਪ੍ਰਯਤਨ ਕਰਕੇ ਉੱਥੇ ਮੈਂ ਇੱਕ ਪੌਦਾ ਦੇਖਿਆ ਹੈ।
ਹਾਂ, ਸਿਰਫ ਇੱਕ ਹੀ ਪੌਦਾ ਉੱਥੇ ਤੁਸੀਂ ਦੱਸੋ।
ਅਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜੇ ਸੰਧੂਰ ਦੇ ਪੌਦੇ ਨੇ ਉਹ ਵੱਡੀ ਮਾਤਰਾ ਵਿੱਚ ਲਾਉਣ ਦੀ ਪਲਾਨ ਕਰ ਰਹੇ ਹਾਂ।
ਠੀਕ ਹੈ। ਹੂੰ। ਠੀਕ ਹੈ, ਠੀਕ ਹੈ। ਉਹ ਹਾਥੀ ਚੱਟ ਲਿਖਿਆ, ਉਹ ਕੀ ਹੈ?
ਆਓ ਆਓ ਪਲੀਜ਼। ਕੁਝ ਪਲਾਂਟ ਮੈਂ ਜਿੱਦਾਂ ਕਿਹਾ ਤੇ ਸੈਲਰੀ ਹੈ। ਸੈਲਰੀ ਜਿਹੜਾ ਹੈ ਪਲਾਂਟ, ਉਹ ਸਰਦੀ ਦਾ ਪਲਾਂਟ ਹੈ।
ਹਾਂਜੀ ਹਾਂਜੀ ਹਾਂਜੀ
ਸਰਦੀ ਦਾ ਜਿਹੜਾ ਪਲਾਂਟ ਹੈ ਉਹ ਇਨ ਦਿਨਾਂ ਵਿੱਚ, ਗਰਮੀਆਂ ਵਿੱਚ ਭਲੇ ਚੰਗਾ ਬੰਦਿਆਂ ਨੂੰ ਨਹੀਂ ਇਸਨੇ ਗਰਮੀ ਨੇ ਛੱਡਿਆ।
ਜੀ। ਹੂੰ
ਸਰਦੀ ਵਿੱਚ ਬਹੁਤ ਵਧੀਆ ਪਲਾਂਟ ਹੁੰਦਾ ਹੈ, ਲਗਭਗ 3-4 ਫੁੱਟ ਉੱਤੇ ਚਲਾ ਜਾਂਦਾ ਹੈ।
ਹੂੰ। ਅੱਛਾ।
ਅਤੇ ਅੱਜ ਕੱਲ੍ਹ ਅਸੀਂ ਸੈਂਪਲ ਦੇ ਤੌਰ 'ਤੇ ਇਸ ਨੂੰ ਬੀਜ ਨੂੰ ਬੀਜਿਆ ਸੀ ਅਤੇ ਬਹੁਤ ਵਧੀਆ ਹੈ।
ਹੂੰ।
ਕੈਸਟਰੋਲ ਵਗੈਰਾ ਜਿਹੜੇ ਵੱਧ ਜਾਂਦੇ ਨੇ, ਸਾਡੇ ਖੂਨ ਵਿੱਚ ਗਾੜ੍ਹਾਪਣ ਹੋ ਜਾਂਦਾ ਹੈ।
ਹਾਂਜੀ।
ਇਹ ਬਹੁਤ ਵਧੀਆ ਪਲਾਂਟ ਹੈ।
ਤੇ ਆਹ ਕੀ ਹੈ ਜੀ?
ਇਹ ਹੈ ਕਾਕਨਾਸਾ।
ਕਾਖਨਾਸਾ।
ਆਮ ਤੌਰ 'ਤੇ ਜਿਹੜੇ ਸਿਗਰਟ ਬੀੜੀ ਦਾ ਸੇਵਨ ਕਰਨ ਵਾਲੇ ਲੋਕ ਨੇ, ਉਹਨਾਂ ਨੂੰ TB ਹੋ ਜਾਂਦੀ ਹੈ।
ਹਾਂ, ਮੈਂ ਕੈਮਰਾਮੈਨ ਕੋ ਬੋਲੂੰਗਾ ਫੋਕਸ ਕਰੋ।
ਜਿਹੜੀ TB ਹੈ
ਹੂੰ।
ਉਹ ਇਸ ਪਲਾਂਟ ਤੋਂ ਸਹਿਜੇ ਹੀ ਡਾਕਟਰ ਦੇ ਮਾਰਗਦਰਸ਼ਨ ਵਿੱਚ ਠੀਕ ਹੋ ਜਾਂਦੀ ਹੈ।
ਹਾਂ। ਅੱਛਾ ਜੀ।
ਅਤੇ ਬਹੁਤ ਔਖਾ ਪਲਾਂਟ ਲੱਭਿਆ, 5-6 ਸਾਲ ਇਹ ਲੱਭਦਾ ਰਿਹਾ।
ਹਾਂ। ਅੱਛਾ।
1970 ਤੋਂ ਪਹਿਲਾਂ ਸਾਡੇ ਇਲਾਕੇ 'ਚ ਬਹੁਤ ਹੋਇਆ ਕਰਦੀ ਸੀ, ਪਰ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ, ਹਾਲਾਂਕਿ ਮੈਂ ਗ੍ਰੀਨ ਰੈਵੋਲੂਸ਼ਨ ਦੇ ਵਿਰੋਧੀ ਨਹੀਂ, ਮੈਂ ਹੱਕ ਉਹਦੇ ਫੇਵਰ ਵਿੱਚ ਹਾਂ।
ਅੱਛਾ। ਹਾਂ।
ਸਸਟੇਨੇਬਲ ਡਿਵੈਲਪਮੈਂਟ ਦੇ ਅੰਦਰ ਅਗਰ ਇਹਨਾਂ ਦਾ ਗਰੋਥ ਕੀਤੀ ਜਾਵੇ, ਇਹਨਾਂ ਨੂੰ ਪਾਲਿਆ ਜਾਵੇ, ਲਾਇਆ ਜਾਵੇ, ਤਾਂ ਸਾਨੂੰ ਜਿਹੜੇ ਰਿਜ਼ਲਟ ਨੇ ਉਹ ਸੁਪਰੀਮ ਰੂਪ ਵਿੱਚ ਪੋਜ਼ੀਟਿਵ ਸਾਈਡ ਨਾਲ ਮਿਲਦੇ ਨੇ।
ਹੂੰ ਹੂੰ ਹੂੰ। ਜੀ।
ਇਸ ਆਦਿ ਬਦਰੀ ਮੈਂ ਆਮ ਤੌਰ 'ਤੇ ਜਾਇਆ ਕਰਦਾ ਹਾਂ।
ਹਾਂ।
ਕਪਾਲ ਮੋਚਨ ਦੇ ਨੇੜੇ ਤਕਰੀਬਨ 15-20 ਕਿਲੋਮੀਟਰ ਹੈਗਾ।
ਹੂੰ। ਜੀ। ਹਾਂ।
ਅਤੇ ਮੰਦਰ ਦੇ ਬਾਹਰ ਇੱਕ ਪਲਾਂਟ ਲੱਗਿਆ ਹੋਇਆ ਸੀ, ਬਹੁਤ ਵਧੀਆ ਛੋਟੇ ਛੋਟੇ ਲਾਲ ਇਹਦੇ ਤੇ ਫਲ ਨਜ਼ਰ ਆ ਰਹੇ ਸੀ।
ਉਹ ਲੱਗਾ ਲਾਲ ਰੰਗ ਦਾ।
ਮੈਂ ਉਹਨਾਂ ਨੂੰ ਕਿਹਾ, ਯੈਸ, ਹੈ ਕੋਈ?
ਉਹ ਦੇਖੋ।
ਯੈਸ। ਤਾਂ ਮੈਂ ਉੱਥੇ ਸੰਤ ਬੈਠੇ ਸੀ ਨੇੜੇ ਮੰਦਰ ਦੇ, ਮੈਂ ਉਹਨਾਂ ਨੂੰ ਪੁੱਛਿਆ, ਮੇਰੀ ਉਮਰ ਤੋਂ ਵੱਡੇ ਸੀਗੇ। ਮੈਂ ਕਿਹਾ, ਬਾਬਾ ਜੀ, ਇਹਨਾਂ ਦਾ ਕੀ ਫਾਇਦਾ? ਕਹਿੰਦੇ, ਜਿਹੜੇ ਤੁਹਾਡੇ ਲਾਲ ਲਾਲ ਚਟਾਕ ਹੋ ਜਾਂਦੇ ਨੇ, ਉਹਨਾਂ ਨੂੰ ਠੀਕ ਕਰਦਾ ਹੈ ਇਹ। ਵੈਸੇ ਵੀ ਇਸ ਨੂੰ ਇਮਿਊਨ ਸਿਸਟਮ ਵਿੱਚ ਇਹਦਾ ਫਾਇਦਾ ਹੈ, ਪਰ ਅਕੋਰਡਿੰਗ ਟੂ ਸੰਤ ਜੀ, ਇਹ ਜਿਹੜਾ ਹੈਗਾ ਸਕਿਨ ਵਾਸਤੇ ਬਹੁਤ ਵਧੀਆ ਪਲਾਂਟ ਹੈ।
ਜੀ ਡਾਕਟਰ ਸਾਹਿਬ, ਬੜੀ ਖੁਸ਼ੀ ਹੋਈ, ਆਪਣਾ ਓਮ ਪ੍ਰਕਾਸ਼ ਜੀ, ਬੜੀ ਖੁਸ਼ੀ ਹੋਈ ਅੱਜ ਆਪਾਂ ਤੁਹਾਡੇ ਨਾਲ ਮੁਲਾਕਾਤ ਕੀਤੀ ਔਰ ਤੁਸੀਂ ਅਜਿਹੀਆਂ ਕਈ ਚੀਜ਼ਾਂ ਨਾਲ ਜਾਣੂ ਕਰਵਾਇਆ ਜਿਸ ਬਾਰੇ ਅਸੀਂ ਕਦੀ ਖਿਆਲ ਵੀ ਨਹੀਂ ਸੀ ਕੀਤਾ, ਤੇ ਬਹੁਤ ਹੀ ਆਲੀਸ਼ਾਨ ਤੁਹਾਡੇ ਕੋਲ ਖਜ਼ਾਨਾ। ਇਹ ਕੀ ਹੈ?
ਇਹ ਸਾਡਾ ਦਰੋਣ ਪੁਸ਼ਪੀ ਹੈ। ਇਹ ਜ਼ਹਿਰਬਾਦ ਨੂੰ ਖਤਮ ਕਰਦਾ ਹੈ।
ਜ਼ਹਿਰਬਾਦ ਮਤਲਬ?
ਜ਼ਹਿਰ, ਕਈ ਵਾਰੀ ਅਸੀਂ ਖਾਣਾ ਖਾ ਜਾਂਦੇ ਹਾਂ, ਫੂਡ ਪੋਇਜ਼ਨਿੰਗ ਹੋ ਜਾਂਦੀ ਹੈ, ਉਸ ਨੂੰ ਠੀਕ ਕਰਦਾ ਹੈ।
ਫੂਡ ਪੋਇਜ਼ਨਿੰਗ।
ਜ਼ਹਿਰਬਾਦੀ ਅੰਸ਼ ਕੱਢਦਾ ਹੈ ਸਾਡੇ ਸਰੀਰ ਚੋਂ ਤੇ ਸਕਿਨ ਨੂੰ ਵੀ ਠੀਕ ਕਰਦਾ ਹੈ। ਇਹ ਦਰੋਣ ਪੁਸ਼ਪੀ ਹੈ। ਇਹ ਵੀ ਇੱਕ ਲੰਬਾ ਸਮਾਂ ਮੈਂ ਇਸ ਨੂੰ ਪਲਾਂਟ ਨੂੰ ਲੱਭਦਾ ਰਿਹਾ ਏਰੀਏ 'ਚ। ਅਖੀਰ 'ਚ ਇਸ ਨੂੰ ਲੱਭਣ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਤੇ ਹੁਣ ਸਾਡੇ ਕੋਲ ਵੱਡੀ ਮਾਤਰਾ ਵਿੱਚ ਪਲਾਂਟ ਨੇ।
ਜੀ ਜੀ
ਇਹ ਜਿਹੜਾ ਸਾਡਾ ਪ੍ਰੋਜੈਕਟ ਹੈ ਹਰਬਲ ਗਾਰਡਨ ਦਾ, ਹਰਬਲ ਨਰਸਰੀ ਦਾ, ਇਹ ਸਾਡੇ ਜਿਹੜੇ ਰਿਸਰਚ ਕਰਦੇ ਨੇ ਆਯੁਰਵੈਦ ਦੇ ਖੇਤਰ ਵਿੱਚ, ਉਹਨਾਂ ਲਈ ਇਹ ਇੱਕ ਬਹੁਤ ਵੱਡਾ ਖਜ਼ਾਨਾ ਸਾਬਤ ਹੋਵੇਗਾ।
ਜੀ, ਇੱਥੇ ਡਾਕਟਰ ਸਾਹਿਬ।
ਹਾਲਾਂਕਿ ਇਹ ਕਾਫੀ ਵੱਡੀ ਮਾਤਰਾ ਵਿੱਚ ਪ੍ਰਫੁੱਲਤ ਹੋ ਚੁੱਕਿਆ, ਪਰ ਇਸ ਨੂੰ ਪ੍ਰਫੁੱਲਤ ਹੋਣ ਲਈ ਥੋੜਾ ਹੋਰ ਸਮੇਂ ਦੀ ਲੋੜ ਹੈ। ਜਦੋਂ ਇਹ ਪ੍ਰਫੁੱਲਤ ਹੋਵੇਗਾ, ਜਿਹੜੇ ਸਾਡੇ ਖੋਜਾਰਥੀ ਨੇ ਉਹਨਾਂ ਲਈ ਲਾਭਕਾਰੀ ਹੋਵੇਗਾ, ਸਾਡੇ ਜਿਹੜੇ ਵਿਦਿਆਰਥੀ ਨੇ ਛੋਟੀ ਉਮਰ ਤੋਂ ਵੱਡੀ ਉਮਰ ਤੱਕ, ਉਹਨਾਂ ਲਈ ਲਾਭਕਾਰੀ ਹੋਏਗਾ, ਸਾਡੀ ਜਿਹੜੀ ਪਬਲਿਕ ਹੈ ਲੋਕੈਲਿਟੀ ਦੇ, ਉਹਨਾਂ ਲਈ ਲਾਭਕਾਰੀ ਹੋਏਗਾ। ਕੁੱਲ ਮਿਲਾ ਕੇ ਜਿਹੜੇ ਹਰਬਲ ਪਲਾਂਟਸ ਨੇ, ਹਰਬਲ ਪਲਾਂਟਸ ਨਰਸਰੀਜ਼ ਹੈ, ਹਰਬੇਰੀਅਮ ਨੇ, ਸਾਡੇ ਸਿਹਤ ਵਰਧਕ ਪ੍ਰਣਾਲੀ ਨੂੰ ਅੱਗੇ ਤੋਂ ਅੱਗੇ ਵਧਾਉਣ ਵਿੱਚ ਅਹਿਮ ਜਿਹੜਾ ਰੋਲ ਨੇ ਉਹ ਅਦਾ ਕਰ ਸਕਦੇ ਨੇ।
ਜੀ ਜੀ ਓਮ ਪ੍ਰਕਾਸ਼ ਜੀ, ਬਹੁਤ ਬਹੁਤ ਖੁਸ਼ੀ ਹੋਈ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਔਰ ਸਾਨੂੰ ਇਸ ਖਜ਼ਾਨੇ ਪ੍ਰਤੀ ਜਾਗਰੂਕ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਆਏ, ਇਹ ਨੌਲੇਜ ਨੂੰ ਦਿਨ ਪ੍ਰਤੀ ਦਿਨ ਅੱਗੇ ਵਧਾਉਂਦੇ ਜਾਓ।
ਹਰਿੰਦਰ ਸਿੰਘ ਸੋਹਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਮੈਨੂੰ ਦੱਸਿਆ ਓਮ ਪ੍ਰਕਾਸ਼ ਜੀ ਨੇ, ਤੁਸੀਂ ਉਹਨਾਂ ਦੇ ਮਿੱਤਰ ਹੋ।
ਜੀ।
ਮਿੱਤਰ ਮਿੱਤਰ ਦਾ ਜਿਹੜਾ ਇੱਕ ਬਹੁਤ ਅੱਛਾ ਸਾਥੀ ਹੁੰਦਾ ਹੈ, ਤਾਂ ਬੀਇੰਗ ਅ ਸਾਥੀ, ਬੀਇੰਗ ਅ ਦੋਸਤ, ਤੁਸੀਂ ਉਹਨਾਂ ਦੇ ਹਮਰੁਤਬੇ ਵੀ ਹੋ। ਉਹਨਾਂ ਤੋਂ ਕਿਹੜੀਆਂ ਚੀਜ਼ਾਂ ਤੁਸੀਂ ਆਯੁਰਵੇਦਕ ਪ੍ਰਤੀ ਜਿਹੜੀਆਂ ਤੁਹਾਨੂੰ ਕੁਝ ਪਹਿਲਾਂ ਪਤਾ ਸੀ ਜਾਂ ਤੁਸੀਂ ਹੋਰ ਲਰਨ ਕੀਤੀਆਂ?
ਜੀ, ਮੈਂ ਦਰਅਸਲ ਸਟੇਟ ਬੈਂਕ ਆਫ ਇੰਡੀਆ ਤੋਂ ਰਿਟਾਇਰ ਹੋਇਆ ਤੇ ਉਸ ਤੋਂ ਬਾਅਦ ਓਮ ਪ੍ਰਕਾਸ਼ ਜੀ ਵੈਸੇ ਸਾਡੇ ਗੁਆਂਢੀ ਨੇ ਇਹ, ਇਹਨਾਂ ਨਾਲ ਸੰਪਰਕ ਚ ਆਇਆ। ਗੱਲਾਂ ਗੱਲਾਂ 'ਚ ਇਹਨੇ ਸਾਨੂੰ ਦੱਸਿਆ, ਪਹਿਲਾਂ ਤਾਂ ਗੱਲਾਂ ਚੱਲਦੀਆਂ ਨਾ ਹਰਿਆਲੀ ਤੇ, ਸਾਡੇ ਦੇਸ਼ ਵਿੱਚ ਹਰਿਆਲੀ ਘੱਟ ਆਈ ਆ। ਉਹ ਹਰਿਆਲੀ ਬਾਰੇ ਤਾਂ ਮੈਂ ਵੀ ਪਤਾ ਵੀ ਹਰਿਆਲੀ ਜਿਹੜੀ ਹੈ ਬਹੁਤ ਜ਼ਰੂਰੀ ਹੈ, ਸਜਾਵਟ ਹੈ। ਲੇਕਿਨ ਇਹਨਾਂ ਨੇ ਗੱਲਾਂ ਗੱਲਾਂ 'ਚ ਮੈਨੂੰ ਆਯੁਰਵੇਦ ਬਾਰੇ, ਹਰਬਲ ਪਲਾਂਟਸ ਬਾਰੇ ਦੱਸਿਆ। ਉਹਦੇ ਵਿੱਚ ਮੇਰਾ ਸ਼ੌਕ ਹੋਰ ਜ਼ਿਆਦਾ ਪੈਦਾ ਹੋ ਗਿਆ, ਮੇਰੀ ਦਿਲਚਸਪੀ ਵੱਧ ਗਈ। ਫਿਰ ਇਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਜਿਹੜੇ ਆਮ ਪਲਾਂਟ ਨੇ, ਜਿਹੜੇ ਅਸੀਂ ਸੋਚਦੇ ਆਪ ਸਾਡੇ ਬੇਬੇ, ਨਾਨੀ, ਦਾਦੀ ਸਾਨੂੰ ਦੱਸਦੇ ਹੁੰਦੇ ਸੀਗੇ ਹਰਬਲ ਹੋਇਆ, ਆਹ ਹੈੜ, ਬਹੇੜਾ, ਆਂਵਲਾ, ਇਹਨਾਂ ਦੇ ਕੀ ਫਾਇਦੇ ਨੇ, ਕੀ ਨਹੀਂ, ਇਹਨਾਂ ਬਾਰੇ ਇਹਨਾਂ ਨੇ ਦੱਸਿਆ।
ਹਰੜ।
ਉਸ ਤੋਂ ਬਾਅਦ ਮੇਰੀ ਦਿਲਚਸਪੀ ਇਹਦੇ ਵੱਲ ਪੈ ਗਈ, ਫਿਰ ਮੈਂ ਇਹਨਾਂ ਨਾਲ ਜੁੜਿਆ।
ਕਦੀ ਕੋਈ ਆਉਣ ਵਾਲੀ ਪੀੜ੍ਹੀ ਨੂੰ, ਆਪਣੀਆਂ ਨਸਲਾਂ ਨੂੰ, ਆਪਣੇ ਬੱਚਿਆਂ ਨੂੰ ਕਦੀ ਪ੍ਰੋਤਸਾਹਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਘਰ 'ਚ ਵੀ?
ਹਾਂਜੀ, ਹਾਂ, ਜਦ ਤੋਂ ਮੈਂ ਇਹਨਾਂ ਓਮ ਪ੍ਰਕਾਸ਼ ਜੀ ਨਾਲ ਸੰਪਰਕ 'ਚ ਆਇਆ, ਮੈਂ ਬੜਾ ਪ੍ਰਭਾਵਿਤ ਹੋਇਆ ਇਹਨਾਂ ਗੱਲਾਂ ਤੋਂ। ਉਸ ਤੋਂ ਬਾਅਦ ਫਿਰ ਮੈਂ ਆਪਣੇ ਬੱਚਿਆਂ ਨੂੰ ਹੋਰ ਜਿੱਥੇ ਵੀ ਮੈਂ ਬੈਠਦਾ, ਗੱਲ ਕੋਈ ਟੌਪਿਕ ਕੋਈ ਹੋਵੇ, ਵਿੱਚ ਵਿੱਚ ਮੈਂ ਇਹ ਗੱਲ ਜ਼ਰੂਰ ਕਰ ਦਿੰਦਾ ਕਿ ਸਾਨੂੰ ਹਰਬਲ ਪਲਾਂਟਸ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ।
ਸੋ ਮੇਰੇ ਨਾਲ ਨੇ ਓਮ ਪ੍ਰਕਾਸ਼ ਜੀ ਦੇ ਸਟੂਡੈਂਟ। ਸ਼ਕਲ ਨੂੰ ਦੇਖ ਕੇ, ਸਰੀਰ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਨਹੀਂ ਲਗਾ ਸਕੋਗੇ ਕਿ ਇਹ ਸਟੂਡੈਂਟ ਹੁਣ ਉਮਰੋਂ ਕਿੱਡੇ ਵੱਡੇ ਹੋ ਚੁੱਕੇ ਨੇ, ਪਰ ਗੁਰੂ ਗੁਰੂ ਹੀ ਹੁੰਦਾ, ਸਟੂਡੈਂਟ ਸਟੂਡੈਂਟ ਹੀ ਹੁੰਦਾ। ਭਾਗ ਸਿੰਘ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਿਲਕੁਲ, ਸਤਿ ਸ਼੍ਰੀ ਅਕਾਲ ਜੀ। Thank you so much ਜੀ।
ਭਾਗ ਸਿੰਘ ਜੀ, ਤੁਸੀਂ ਕਦੋਂ ਤੋਂ ਓਮ ਪ੍ਰਕਾਸ਼ ਜੀ ਹੋਣਾ ਨਾਲ ਜੁੜੇ ਹੋ? ਤੁਹਾਡਾ ਕਿੰਨਾ ਕੁ ਪੁਰਾਣਾ ਇਹਨਾਂ ਦੇ ਨਾਲ ਸੰਬੰਧ ਹੈ?
ਸਾਡਾ ਜੀ ਸੰਬੰਧ ਹੈਗਾ ਇਹਨਾਂ ਦਾ 1985 ਤੋਂ। ਤੇ ਜਦੋਂ ਇਹਨਾਂ ਨੇ ਜੁਆਇਨ ਕੀਤਾ ਸਕੂਲ 'ਚ, ਉਦੋਂ ਵੀ ਸਾਨੂੰ ਐਜ਼ ਇੱਕ ਤਰ੍ਹਾਂ ਫਰੈਂਡਲੀ ਤੌਰ ਤੇ ਹੀ ਸਾਡੇ ਨਾਲ ਇਹਨਾਂ ਦਾ ਬਿਹੇਵ ਸੀਗਾ ਬੜਾ। ਸਾਡਾ ਗੇਮਸ ਲੈ ਲਓ, ਪੰਜਾਬੀ ਦਾ ਲੈ ਲਓ, ਸਾਰਾ ਕਲਚਰ ਜੋ ਵੀ ਇਹਨਾਂ ਨੇ ਦੱਸਣਾ ਹੈਗਾ, ਸ਼ੁਰੂ ਤੋਂ ਹੀ ਇਹਨਾਂ ਦਾ ਸਾਰੀ ਕਲਾਸ ਦਾ ਜੀ ਸਾਡਾ ਪ੍ਰੇਮ ਮੁਹੱਬਤ ਸੀਗਾ। ਵਧੀਆ ਪੜ੍ਹਾਇਆ ਇਹਨਾਂ ਨੇ ਸਾਨੂੰ।
ਜੀ। ਚਲੋ, ਪੜ੍ਹਾਈ ਲਿਖਾਈ ਇਹਨਾਂ ਨੇ ਕਰਾਈ, ਬੜਾ ਸ਼ੁਕਰ ਹੈ ਇਹਨਾਂ ਦਾ। ਪਰ ਇਹਨਾਂ ਨੇ ਆਯੁਰਵੈਦਿਕ ਦੇ ਪ੍ਰਤੀ ਤੁਹਾਡੀ ਜਿਹੜੀ ਹੈ ਉਹ ਚਸਕਾ ਜਿਹੜਾ ਤੁਹਾਡੇ 'ਚ ਕਦੋਂ ਤੋਂ ਪੈਦਾ ਕਰ ਦਿੱਤਾ?
ਸਰ, ਸਾਡੀ ਗੱਲਬਾਤ ਤਾਂ ਹੁੰਦੀ ਰਹਿੰਦੀ ਸੀਗੀ। ਫਿਰ ਇਹ ਚਲੇ ਗਏ ਆਪਣਾ ਗਵਰਨਮੈਂਟ ਜੌਬ 'ਚ, ਲੇਕਿਨ 2-3 ਸਾਲ ਪਹਿਲਾਂ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਕਾਫੀ ਅਚੀਵਮੈਂਟਸ ਕੀਤੀਆਂ ਹਰਬਲ ਪਲਾਂਟਸ 'ਚ ਤੇ ਇਹ ਵਾਤਾਵਰਨ ਸੰਬੰਧੀ, ਤੇ ਇਹਨਾਂ ਨੂੰ ਅਵਾਰਡ ਵੀ ਮਿਲਿਆ, ਰਾਸ਼ਟਰਪਤੀ ਅਵਾਰਡ ਵੀ ਮਿਲਿਆ ਹੈਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨਾਲ ਜੁੜ ਗਏ। ਅਸੀਂ ਕਿਹਾ ਵੀ ਸਾਨੂੰ ਵੀ ਸੇਵਾ ਦਾ ਮੌਕਾ ਦਿਓ, ਜੋ ਹੈਲਪ ਹੋ ਸਕੀ ਅਸੀਂ ਜ਼ਰੂਰ ਕਰਾਂਗੇ। ਤੇ ਅਸੀਂ ਫਿਰ ਆਪਣੇ ਗਰੁੱਪ 'ਚ ਸਾਰਿਆਂ ਨੂੰ ਪਾਇਆ ਹੈਗਾ ਤੇ ਉਹ ਸਾਰੇ ਬੰਦੇ ਜਿੰਨੇ ਸਟੂਡੈਂਟਸ ਸੀਗੇ ਉਹ ਇਕੱਠੇ ਹੋਏ, ਉਹਨਾਂ ਨੇ ਹੈਲਪ ਦਾ।
ਆਯੁਰਵੇਦਾ ਦੀ ਜ਼ਿੰਦਗੀ ਦੇ ਵਿੱਚ ਕੀ ਮਹੱਤਤਾ ਸਮਝਦੇ ਹੋ ਤੁਸੀਂ, ਕਿਉਂਕਿ ਭਾਰਤ ਦੇ ਨਾਲ ਨਾਲ ਵਿਦੇਸ਼ 'ਚ ਵੀ ਰਹਿ ਕੇ ਆਏ ਹੋ, ਕੈਨੇਡਾ 'ਚ ਵੀ ਤੁਸੀਂ ਸਮਾਂ ਬਤੀਤ ਕੀਤਾ।
ਹਾਂਜੀ ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਆਯੁਰਵੇਦੀ ਸਾਡੇ ਹਿੰਦੁਸਤਾਨ ਦੀ ਜਿਹੜੀ ਚੀਜ਼ ਹੈ ਆਯੁਰਵੈਦਿਕ, ਉਹ ਗੋਰੇ ਜ਼ਿਆਦਾ ਅਪਣਾ ਰਹੇ ਨੇ?
ਹਾਂਜੀ ਹਾਂਜੀ ਹਾਂਜੀ, ਹੁਣ ਦੇਖੋ, ਰੀਸੈਂਟਲੀ ਆਪਾਂ ਦੇਖ ਲਓ ਕਰੋਨਾ ਆਇਆ ਹੈਗਾ, ਆਪਾਂ ਨੇ ਇੰਡੀਆ 'ਚ ਜਿੰਨਾ ਜੇ ਤੁਸੀਂ ਪਰਸੈਂਟੇਜ ਲਓ, ਪਰਸੈਂਟੇਜ ਦੇ ਮੁਤਾਬਕ ਇੱਥੇ ਘੱਟ ਇਫੈਕਟ ਹੋਇਆ ਹੈਗਾ, ਯਾਨੀ ਕਿ ਕਰੋਨਾ ਦਾ। ਲੋਕਾਂ ਨੇ ਆਯੁਰਵੈਦਿਕ ਦੇ ਤੌਰ ਤੇ ਉੱਤੇ ਕਿੰਨਾ ਕੁਝ ਲਿਆ ਹੈਗਾ, ਕਾੜੇ ਲਏ ਹੈਗੇ, ਕਾੜੇ ਬੜੇ ਲਏ ਹੈ ਜੜੀ ਬੂਟੀਆਂ ਦੇ, ਹਨਾ ਜੀ।
ਕਾੜੇ ਬੜੇ ਲਏ।
ਤੇ ਇਸ ਕਰਕੇ ਉਹਨਾਂ ਨੇ ਉਸ ਚੀਜ਼ ਨੂੰ ਦੂਰ ਰੱਖਿਆ ਆਪਣੇ ਆਪ ਤੋਂ, ਕਾਫੀ ਫਾਇਦਾ ਹੋਇਆ ਹੈਗਾ। ਜੇ ਤੁਸੀਂ ਪਰਸੈਂਟੇਜ ਦੇ ਮੁਤਾਬਕ ਦੇਖੋ ਤਾਂ ਇਹ ਜੜੀ ਬੂਟੀਆਂ ਦਾ ਹੀ ਕਮਾਲ ਸੀਗਾ, ਜਿਹੜੇ ਕਿ ਆਮ ਪਿੰਡਾਂ 'ਚ ਵੀ ਲੋਕਾਂ ਨੇ ਦਵਾਈ ਬੜੀ ਘੱਟ ਲਈ ਹੈਗੀ ਹੈ, ਕਾੜੇ ਜ਼ਿਆਦਾ ਪੀਤੇ ਆ।
ਤੁਸੀਂ ਕਹਿੰਦੇ ਸੀ, ਆਫ the record ਸਾਡੀ ਗੱਲ ਹੋ ਰਹੀ ਸੀ ਕਿ ਗੋਰੇ, ਜਦੋਂ ਮੈਂ ਕੈਨੇਡਾ ਦੇ ਵਿੱਚ ਸੀਗਾ ਤਾਂ ਅਲਸੀ ਦੇ ਤੇਲ ਦੇ ਕੈਪਸੂਲ, ਹਲਦੀ ਦੇ ਕੈਪਸੂਲ, ਫਲਾਣੇ ਫਲਾਣੇ ਕੈਪਸੂਲ ਆਯੁਰਵੈਦਿਕ ਨਾਲ ਜੁੜੇ ਹੋਏ, ਉਹਨਾਂ ਨੂੰ ਜ਼ਿਆਦਾ ਪ੍ਰਾਇੋਰਟੀ ਦਿੰਦੇ ਆ ਇਨਸਟੈਡ ਆਫ ਐਲੋਪੈਥੀ। ਇਹਦੇ ਬਾਰੇ?
ਹਾਂਜੀ, ਇਹ ਕਰੋਨਾ ਤੋਂ ਬਾਅਦ ਇਹ ਉਹਨਾਂ ਨੂੰ ਜਾਗਰੂਕਤਾ ਆਈ ਹੈ, ਜਿੱਦਾਂ ਅਸ਼ਵਗੰਧਾ ਹੋ ਗਈ ਤੇ ਹਲਦੀ ਦੇ ਕੈਪਸੂਲ ਹੋ ਗਏ, ਵੀ ਇਹ ਜਿਹੜੇ ਆਪਣੇ ਇੰਡੀਅਨਸ ਲੋਕ ਆ, ਏਸ਼ੀਅਨ ਲੋਕ ਹੈ, ਇਹ ਆਮ ਦਾਲ ਸਬਜ਼ੀ 'ਚ ਵੀ ਹਲਦੀ ਦਾ ਉਪਯੋਗ ਕਰਦੇ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਇਸ ਚੀਜ਼ ਨੂੰ ਪ੍ਰਮੋਟ ਹੋ ਕੇ ਚੱਲ ਰਿਹਾ ਹੈ। ਈਵਨ ਕਿ ਹਲਦੀ ਦੀ ਉੱਥੇ ਤਾਂ ਚਾਹ ਵੀ ਲੱਗੇ ਪੀਣ ਉਹ।
ਅੱਛਾ।
ਹਾਂਜੀ, ਜ਼ਿਆਦਾ ਇਹ ਚੀਜ਼ਾਂ ਪ੍ਰਫੁੱਲਤ ਹੋ ਆਪਾਂ ਗ੍ਰੀਨ ਟੀ ਵੱਲ ਹੋ ਗਏ ਜੀ, ਹਾਂਜੀ।
ਤੇ ਅਸੀਂ ਗ੍ਰੀਨ ਟੀ ਵੱਲ ਹੋ ਗਏ। ਬਹਿਰਹਾਲ ਗ੍ਰੀਨ ਟੀ ਵੀ ਚਲੋ ਆਪਣੀ ਥਾਂ ਤੇ ਵਧੀਆ, ਮਾੜੀ ਨਹੀਂ ਹੈ। ਪਰ ਕਹਿਣ ਤੋਂ ਭਾਵ ਹੈ ਕਿ ਜਿਹੜੀਆਂ ਚੀਜ਼ਾਂ ਹਿੰਦੁਸਤਾਨ ਦੀਆਂ ਨੇ, ਸਾਡਾ ਉਹ ਵਿਰਾਸਤ ਹੈ, ਸਾਡਾ ਉਹ ਕਹਿ ਲਓ ਇੱਕ ਤਰ੍ਹਾਂ ਦਾ ਖਿੱਤਾ ਸੀਗਾ ਜਿਸ ਨੂੰ ਅਸੀਂ ਖਤਮ ਕਰਕੇ ਹੋਰ ਹੀ ਪਾਸੇ ਤੁਰ ਪਏ ਅਤੇ ਅੱਜ ਗੋਰੇ ਉਸ ਤੇ ਮੁਰੀਦ ਹੋ ਗਏ ਤੇ ਅਸੀਂ ਉਸ ਨੂੰ ਮੁਫਤ ਭਾਈ ਸਾਰਾ ਕੁਝ ਖਾਲੀ ਕਰ ਦਿੱਤਾ। ਪਰ ਸ਼ੁਕਰ ਹੈ ਉਸ ਰੱਬ ਦਾ, ਇੱਕ ਅਜਿਹਾ ਸ਼ਖਸ ਸਾਡੇ ਸਾਹਮਣੇ ਹੈ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਇਹਨੂੰ ਸਾਰੇ ਨੂੰ ਸਮੇਟ ਕੇ ਰੱਖਿਆ ਹੋਇਆ। ਇਹਨਾਂ ਵਰਗੇ, ਭਾਗ ਸਿੰਘ ਹੋਣਾ ਵਰਗੇ ਹੋਰ ਇੱਥੇ ਅਨੇਕਾਂ ਲੋਕ ਨੇ ਜਿਹੜੇ ਇਹਨਾਂ ਤੋਂ ਪ੍ਰੋਤਸਾਹਿਤ ਹੋ ਕੇ ਆਪਣੇ ਖਜ਼ਾਨੇ ਨੂੰ ਸਾਂਭਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ।
Thank you Simrat ਜੀ।
ਧੰਨਵਾਦ ਜੀ।
Thank you.